ਯਾਰ ਬਹੁਤ ਮਨ ਭਰਿਆ। ਮੈਂ ਆਪਣੇ ਘਰੇ ਕਿੰਨੀ ਵਾਰੀ ਰੋਇਆ ਹੂੰ ਬਾਈ ਨੂੰ ਯਾਦ ਕਰਕੇ, ਕਦੇ ਕੋਠੇ ਖੜ੍ਹ ਕੇ, ਕਦੇ ਗੱਡੀ 'ਚ ਬਹਿ ਕੇ। ਫਿਰ ਅਸੀਂ ਖੇਤਾਂ ਦੇ ਵਿੱਚ ਗਏ ਬਾਈ ਦੀ ਮੋਟਰ ਤੇ, ਉੱਥੇ ਬੈਠੇ ਪਹਿਲਾਂ ਗੱਲਾਂ ਗੁੱਲਾਂ ਮਾਰੀਆਂ। ਇੱਧਰ ਬਾਈ ਨੇ ਮੱਕੀ ਮੁੱਕੀ ਬੀਜੀ ਹੋਈ ਸੀ ਹਨਾ, ਤਾਂ ਬਾਈ ਨੇ ਫਿਰ ਬਾਈ ਕਹਿੰਦਾ ਫਿਰ ਮੈਂ ਥੋੜ੍ਹੀ ਜਿਹੀ ਹਵਾ ਖਾਇਆ ਮੈਂ ਜਾਨੂੰ ਕੈਮਰੇ ਕੁਮਰੇ ਸੈੱਟ ਕਰੂੰ। ਮੈਂ ਕਿਹਾ ਯਾਰ ਹਵਾ ਮਤਲਬ ਪੈਰਾਗਲਾਈਡਿੰਗ ਲਈ ਉਹ ਜਦੋਂ ਬੰਨਿਆ ਪੱਖਾ ਜਿਹਾ, ਮੈਂ ਡਰ ਗਿਆ ਦੇਖ ਕੇ, ਕਿਉਂਕਿ ਮੈਂ ਤਾਂ ਉਹ ਚੀਜ਼ਾਂ ਦੇਖੀਆਂ ਨਹੀਂ ਸੀਗੀਆਂ।
ਹੂੰ
ਤੇ ਬਾਈ ਨੇ ਉਹ ਕਰ ਲਿਆ ਸਟਾਰਟ ਜਿਹਾ ਉਹਦਾ ਤਾਮ ਜਾਮ, ਤੇ ਜਦੋਂ ਚੜ੍ਹਿਆ ਆਸਮਾਨ ਤੇ ਸਾਡਾ ਤਾਂ ਕਾਲਜਾ ਕੰਬ ਗਿਆ।
ਹੂੰ
ਤੇ ਬਾਈ ਆਇਆ ਫਿਰ ਕਾਫੀ ਦੇਰ ਬਾਅਦ ਮੁੜ ਕੇ, ਕਹਿੰਦਾ ਤੁਹਾਡੇ ਲੁਧਿਆਣੇ ਜਿੱਥੇ Verka ਪਲਾਂਟ ਆ ਉਹਦੇ ਉੱਪਰ ਦੀ ਗੇੜਾ ਕੱਢ ਦਈਦਾ। ਮੈਂ ਲੁਧਿਆਣੇ ਗੇੜਾ ਕੱਢਦਾ, ਮੈਨੂੰ ਚੈਨ ਜਿਹੀ ਨਹੀਂ ਆਉਂਦੀ।
ਪੂਨੇ ਤੋਂ ਲੁਧਿਆਣੇ। ਹਾਂ।
ਹਾਂ, ਉਹ ਕਹਿੰਦਾ ਵੀ ਜਿੰਨੀ ਮੈਨੂੰ ਚੈਨ ਹੀ ਨਹੀਂ ਆਉਂਦੀ ਜਿੰਨੀ ਦੇਰ ਮੈਂ ਹਵਾ ਨਹੀਂ ਖਾਂਦਾ।
ਹੂੰ
ਗੱਡੀ ਵੀ ਘਰੇ ਸੀ, ਸਾਰੀਆਂ ਬਾਈਕ ਵੀ ਘਰੇ ਸੀ। ਫਿਰ ਮੈਂ ਬਾਈ ਨੂੰ ਕਿਹਾ ਵੀ, ਫਿਰ ਬਾਈ ਕਹਿੰਦਾ ਯਾਰ ਖਾਣਾ ਬਣਾਇਆ ਮੰਮੀ ਨੇ।
ਹੂੰ ਹੂੰ
ਮੈਂ ਕਿਹਾ ਵੀ ਭਾਜੀ ਯਾਰ ਮਾਤਾ ਨੂੰ ਕਾਹਨੂੰ ਤੰਗ ਕਰਨਾ, ਆਪਾਂ ਬਾਹਰੋਂ ਮੰਗਾ ਲੈਂਦੇ ਹਾਂ। ਕਹਿੰਦਾ ਨਹੀਂ ਯਾਰ ਮਾਤਾ ਨੇ ਤਾਂ ਫੋਨ ਕਰਿਆ। ਬਾਈ ਦੇ ਮੂਹਰੇ ਰੋਟੀ ਰੱਖੀ, ਬਹੁਤ ਵੱਡਾ ਬਾਈ ਦਾ ਜਿਗਰਾ ਸੀ। ਜਦੋਂ ਰੋਟੀ ਰੱਖੀ ਬਾਈ ਨੇ ਰੋਟੀ ਚੱਕ ਕੇ ਹੱਥ ਤੇ ਰੱਖ ਲਈ ਥਾਲੀ 'ਚ, ਐਦਾਂ ਖਾਧੀ।
ਅੱਛਾ। ਹੂੰ
ਮੈਂ ਕਿਹਾ ਬਾਈ ਥਾਲੀ 'ਚ ਨਹੀਂ ਰੱਖੀ। ਕਹਿੰਦਾ ਨਹੀਂ ਯਾਰ ਥਾਲੀ 'ਚ, ਕਹਿੰਦਾ ਸਾਡੇ ਬੱਚੇ ਰੱਖ ਕੇ ਖਾਣਗੇ, ਕਿਉਂਕਿ ਸਾਡੇ ਬਜ਼ੁਰਗ ਸੀ ਜਿਹੜੇ ਉਹ ਹੱਥ ਤੇ ਧਰ ਕੇ ਰੋਟੀ ਖਾਂਦੇ ਸੀ, ਉਹਨਾਂ ਦੀ ਹੱਥ ਤੇ ਧਰ ਕੇ ਖਾਧੀ ਹੋਈ ਰੋਟੀ ਅੱਜ ਸਾਨੂੰ ਥਾਲ ਥਾਲੀਆਂ ਨਸੀਬ ਹੋਈਆਂ ਨੇ।
ਹੂੰ
ਬਾਈ ਉਹਨੇ ਪੰਜਾਹ ਹਜ਼ਾਰ ਰੁਪਇਆ ਕੱਢਿਆ, ਮੇਰੇ ਹੱਥ ਤੇ ਧਰਤਾ, ਕਹਿੰਦਾ ਤੇਰੇ ਗਾਣੇ ਦੀ ਪੇਮੈਂਟ ਆ ਯਾਰ।
ਹੂੰ
ਪਹਿਲਾ ਕਲਾਕਾਰ Rajvir Jawanda ਜੀ ਨੇ ਬਿਨਾਂ ਮੰਗੇ ਤੋਂ, ਬਿਨਾਂ ਕਿਸੇ ਗੱਲ ਤੋਂ ਮੈਨੂੰ ਪੇਮੈਂਟ ਦਿੱਤੀ ਹੈ।
ਹੂੰ
ਤੇ ਬਾਈ ਨੂੰ ਅਸੀਂ ਆਵਾਜ਼ ਨਾਲ ਤੁਸੀਂ ਵੀ ਜਿੰਦਾ ਰੱਖੋਗੇ ਅਸੀਂ ਵੀ ਰੱਖਾਂਗੇ। ਗੀਤਕਾਰ ਬਾਈ ਦੇ ਹੋਰ ਵੀ ਤਾਂ ਕਿਤੇ ਨਾ ਕਿਤੇ ਪਏ ਹੀ ਹੋਣੇ ਆ ਸਟੂਡੀਓ ਦੇ ਵਿੱਚ।
ਹਾਂ ਹਾਂ। ਤੁਸੀਂ ਦਿਲਜੀਤ ਦੋਸਾਂਝ ਹੋਰਾਂ ਦੇ ਨਾਲ ਐਸੋਸੀਏਟਿਡ ਰਹੇ, ਮਤਲਬ ਸਾਰੇ ਜਾਣਦੇ, ਮੈਂ ਜ਼ਿਕਰ ਕੀਤਾ ਪੰਗਾ ਐਲਬਮ ਦੋ ਹਜ਼ਾਰ ਨੌ ਚ ਆਉਂਦੀ ਆ, ਤੁਸੀਂ ਤਾਂ ਬਹੁਤ ਹਿੱਟ ਹੋ ਗਏ ਹੋਵੋਗੇ ਉਦੋਂ।
ਹਾਂਜੀ ਹਾਂਜੀ ਬਿਲਕੁਲ। ਦਿਲਜੀਤ ਦੋਸਾਂਝ ਤਾਂ ਮੈਨੂੰ ਬਾਈ ਦਾ ਮੈਂ ਦੋ ਹਜ਼ਾਰ ਸੱਤ ਚ ਮੈਨੇਜਰ ਸੀਗਾ।
ਹੂੰ
ਫਿਰ ਨੌ ਦੇ ਵਿੱਚ ਮੇਰੇ ਗਾਣੇ ਹੁਣ ਦੇਖੇ ਬਾਈ ਉਹਨਾਂ ਨੇ, ਜਿੱਦਾਂ ਯੋ ਯੋ ਹਨੀ ਸਿੰਘ ਕੋ ਪਹੁੰਚੇ ਲੈ ਕੇ, ਤਾਂ ਉਹਨਾਂ ਨੇ ਦੇਖੇ ਵੀ ਯਾਰ ਗਾਣੇ ਠੀਕ ਨੇ, ਕਰਨ ਵਾਲੇ ਆ ਗਾਣੇ ਹਨਾ।
ਹੂੰ ਹੂੰ ਹੂੰ
ਫਿਰ ਉਹ ਗਾਣੇ ਫਿਰ ਪੰਗਾ ਹੋ ਗਿਆ, ਐਲ ਏ ਹੋ ਗਿਆ, ਜਾਂ ਦੇਸੀ ਦਾਰੂ ਵਰਗੀ ਡੱਬ ਚ ਰਿਵਾਲਵਰ ਰੱਖਦਾ ਮੁੰਡਾ ਭਰ ਕੇ।
ਹਾਂਜੀ ਹਾਂਜੀ।
ਬਾਈ ਦੇ ਹੱਥ 'ਚ ਉਹ ਮੀਟਰ ਹੁੰਦਾ ਸੀ, ਉਹ ਮੀਟਰ ਤੇ ਬਾਈ ਦੇ ਮੂੰਹ 'ਚੋਂ ਇਦਾਂ ਹੀ ਚੱਲਦਾ ਰਹਿੰਦਾ ਸੀ ਵਾਹਿਗੁਰੂ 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 ਵਾਹਿਗੁਰੂ। ਮਤਲਬ ਜੇ ਬਾਈ ਜੇ ਅਸੀਂ ਗੱਲ ਵੀ ਕਰਦੇ ਹਾਂ ਉਹ ਸੁਣ ਰਿਹਾ ਤਾਂ ਉਹਦੇ ਜਿਹੜਾ ਮਤਲਬ ਯਾਰ ਮਤਲਬ ਉਹਦਾ ਅੰਦਰ ਸੀ ਜਿਹੜਾ ਉਹ ਵਾਹਿਗੁਰੂ ਵਾਹਿਗੁਰੂ ਹੀ ਕਰਦਾ।
ਅੱਛਾ, ਇਹ ਇਹ ਸ਼ੁਰੂ ਤੋਂ ਹੀ ਦੇਖਿਆ ਤੁਸੀਂ ਜਦੋਂ ਤੋਂ ਤੁਸੀਂ?
ਮੈਂ ਸ਼ੁਰੂ ਤੋਂ ਦੇਖਿਆ ਦੋ ਹਜ਼ਾਰ ਛੇ ਤੋਂ ਲੈ ਕੇ।
ਹੂੰ
ਔਰ ਇਹ ਜਿਹੜੀ ਗੱਡੀਆਂ ਆਈਆਂ ਜਾਂ ਮਤਲਬ ਮੈਂ ਤਾਂ ਯਾਰ ਦਿਲਜੀਤ ਬਾਈ ਦੇ ਦਫ਼ਤਰ ਜਾਂਦਾ ਸੀ ਤਾਂ ਆਟੋ 'ਚ ਬਹਿ ਕੇ ਜਾਂਦਾ ਸੀ, ਇਹ 'ਚ ਝੂਠ ਕੋਈ ਨਹੀਂ ਹੈਗਾ।
ਹੂੰ
ਅੱਜ ਵੀ ਲੋਕ ਗਵਾਹ ਨੇ ਇਸ ਗੱਲ ਦੇ ਵੀ ਪਿਰਤੀ ਬਾਈ ਦਾ ਜਦੋਂ ਪੰਗਾ ਗਾਣਾ ਹਿੱਟ ਸੀ, ਅਸੀਂ ਪਿਰਤੀ ਬਾਈ ਦਸ ਰੁਪਈਏ ਦੇ ਕੇ ਆਟੋ 'ਚ ਜਾਂਦਾ ਦੇਖੀ।
ਹੂੰ ਹੂੰ ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਪੋਡਕਾਸਟ ਦੇਖ ਰਹੇ ਹੋ। ਪੰਜਾਬੀ ਗੀਤਕਾਰੀ ਦੀ ਜਦੋਂ ਗੱਲ ਚੱਲਦੀ ਆ ਤਾਂ ਬਹੁਤ ਸਾਰੇ ਨਾਮ ਅੱਖਾਂ ਸਾਹਮਣੇ ਆ ਜਾਂਦੇ ਨੇ, ਪਰ ਕੁਝ ਕੁ ਗੀਤਕਾਰ ਐਸੇ ਨੇ ਜਿਨ੍ਹਾਂ ਨੇ ਬਹੁਤ ਘੱਟ ਇੰਟਰਵਿਊਆਂ ਦਿੱਤੀਆਂ ਔਰ ਉਹਨਾਂ ਦੇ ਲਿਖੇ ਗੀਤਾਂ ਦੇ ਨਾਲ ਬਹੁਤ ਵੱਡੇ ਜਿਹੜੇ ਕਲਾਕਾਰ ਉਹ ਸਥਾਪਿਤ ਹੋ ਗਏ। ਪਿਰਤੀ ਸੀਲੋਂ ਮੇਰੇ ਨਾਲ ਮੌਜੂਦ ਰਹਿਣਗੇ ਅੱਜ। ਪਹਿਲੀ ਹੋਈ ਮੈਨੂੰ ਲੱਗਦਾ ਕਿ ਇੰਟਰਵਿਊ ਹੈ। ਦਿਲਜੀਤ ਦੋਸਾਂਝ ਦੇ ਬਹੁਤ ਇਮਰਸਲੀ ਹਿੱਟ ਗੀਤ, ਚਾਹੇ ਉਹ ਪੰਗਾ ਹੋਵੇ, ਮਿੱਤਰਾਂ ਨੂੰ ਸ਼ੌਂਕ ਗੋਲੀਆਂ ਚਲਾਉਣ ਦਾ, ਐਲੇ ਲੈ ਜਾਂ ਤੈਨੂੰ, ਜਾਂ ਕੁਲਦੀਪ ਮਾਣਕ ਸਾਹਿਬ ਦੇ ਕਈ ਗੀਤ, ਜੈਜ਼ੀ ਬੀ ਦੇ ਬਹੁਤ ਗੀਤ ਨੇ ਇਹਨਾਂ ਦੇ। ਬਾਈ ਜੀ ਕਿਵੇਂ ਠੀਕ ਹੋ?
ਬਾਈ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਡੇਲੀ ਪੋਸਟ ਦੀ ਸਾਰੀ ਟੀਮ ਨੂੰ, ਤੁਹਾਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ।
ਹੂੰ ਤੇ ਬਹੁਤ ਦੇਰ ਲਾਤੀ ਤੁਸੀਂ।
ਮੈਂ <laughs> ਬਸ ਸਬੱਬ ਹੀ ਨਹੀਂ ਬਣਿਆ ਕਦੇ।
ਹੂੰ ਔਰ ਮੈਨੂੰ ਲੱਗਦਾ ਕਿ ਪਿਰਤੀ ਆਇਆ ਤਾਂ ਹੈਗਾ, ਪਰ ਜਿਹੜਾ ਸਬੱਬ ਬਣਿਆ ਉਹ ਰਾਜਵੀਰ ਬਾਈ ਜਵੰਦੇ ਕਰਕੇ ਬਣਿਆ।
ਆ ਬਿਲਕੁਲ, ਮੇਰੀ ਹਾਂ ਬਿਲਕੁਲ ਬਿਲਕੁਲ ਬਾਈ, ਮੇਰੀ ਪਹਿਲੀ ਇੰਟਰਵਿਊ ਹੈ ਲਾਈਫ ਦੀ, ਡੇਲੀ ਪੋਸਟ ਤੇ ਹੋਣ ਲੱਗੀ ਆ।
ਜਦੋਂ ਆਪਣੀ ਗੱਲ ਹੋਈ। ਹੂੰ
ਔਰ ਹੋਈਆਂ ਤਾਂ ਆਪਣੀਆਂ ਗੱਲਾਂ ਅੱਗੇ ਵੀ, ਪਰ ਦਿਲ ਨਹੀਂ ਕਰਦਾ ਸੀ ਵੀ ਕਿਸੇ ਕਲਾਕਾਰ ਨੂੰ ਕੋਈ ਗੱਲ ਕਹੀਏ।
ਹੂੰ ਹੂੰ
ਪਰ ਜਦੋਂ Rajvir Jawanda ਵੀਰ ਦਾ ਨਾਮ ਆਇਆ ਤਾਂ ਮੇਰਾ ਦਿਲ ਕਰਿਆ ਵੀ ਯਾਰ ਹੋਰ ਕਿਸੇ ਬਾਰੇ ਗੱਲ ਕਰਾਂ ਨਾ ਕਰਾਂ, ਪਰ ਰਾਜਵੀਰ ਬਾਈ ਬਾਰੇ ਤਾਂ ਮੇਰਾ ਜਾਣਾ ਬਣਦਾ।
ਤੁਸੀਂ ਤੁਸੀਂ ਰਾਜਵੀਰ ਦੇ ਵੀ ਬਹੁਤ ਗੀਤ ਉਹਨਾਂ ਨੇ ਵੀ ਲਿਖੇ ਹੈ ਨਾ, ਰੜਕਾਂ ਤੇ ਮੜਕਾਂ ਹੋਰ।
ਮੈਂ ਰਾਜਵੀਰ ਵੀਰੇ ਦੇ, ਹਾਂ ਹਾਂਜੀ, ਰੜ ਰੜਕਾਂ ਮੜਕਾਂ। ਔਰ ਵੱਡੀ ਗੱਲ ਸੀ, ਰਾਜਵੀਰ ਬਾਈ ਨੇ ਜਦੋਂ ਕੰਪਨੀ ਲਾਈ ਸੀ ਤਾਂ ਉਹਦੇ ਉਦੋਂ ਕਰੋਨੇ ਦਾ ਦੌਰ ਸੀਗਾ।
ਅੱਛਾ।
ਔਰ ਪਹਿਲਾ ਜਿਹੜਾ Song ਸੀ, ਬਾਈ ਨੇ ਮੈਨੂੰ ਕਿਹਾ ਸੀ ਵੀ ਯਾਰ ਕਰੋਨੇ ਤੇ ਕੋਈ ਚੀਜ਼ ਲਿਖਦੇ, ਸਾਰੇ ਕਲਾਕਾਰ ਚੁੱਪ ਬੈਠੇ ਆ ਹਨਾ, ਸਾਰੀ ਦੁਨੀਆ ਹੀ ਚੁੱਪ ਹੈ।
ਹੂੰ
ਤਾਂ ਅਸੀਂ ਲਿਖਿਆ ਸੀ ਉਦੋਂ, ਕਿਤੋਂ ਆ ਜਾ ਭੈਣ ਨਾਨਕੀ ਦੇ ਵੀਰਾ, ਰੋਗੀਆਂ ਦਾ ਵੈਦ ਬਣ ਕੇ। ਬਾਈ ਨੇ ਆਪਦੇ ਚੈਨਲ ਦੇ ਉੱਤੇ ਪਹਿਲਾ ਜਿਹੜਾ Song ਸੀ ਇਹ ਆਪਣਾ ਰਿਲੀਜ਼ ਹੋਇਆ ਸੀ।
ਹੂੰ
ਉਸ ਤੋਂ ਬਾਅਦ ਫਿਰ ਰੜਕਾ ਮੜਕਾ, ਫਿਰ ਫਿਰ ਤਿੰਨ ਚਾਰ ਬਾਈ ਨੇ ਹੋਰ ਵੀ ਗਾਣੇ ਗਾਏ ਮੇਰੇ ਜਿਹੜੇ ਹਨਾ ਬਾਹਰ ਸ਼ੂਟ ਹੋਏ ਨੇ, ਲੇਹ ਲਦਾਖ ਕੀਤੇ ਨੇ ਜਾਂ ਕਿਤੇ ਵੀ ਜਾ ਕੇ ਬਾਈ ਨੇ ਕੀਤੇ। ਬਾਈ ਨਾਲ ਪ੍ਰੇਮ ਬਹੁਤ ਸੀਗਾ, ਪੈਂਤੀ ਤੋਂ ਚਾਲੀ ਮੁਲਾਕਾਤਾਂ ਹੋਈਆਂ ਬਾਈ ਨਾਲ।
Rajvir ਜਵੰਦੇ ਹੋਰਾਂ ਦੀ ਜਦੋਂ ਡੈਥ ਹੁੰਦੀ ਹੈ, ਪਿਰਤੀ ਸੀਰੋ ਨੂੰ ਕਦੋਂ ਪਤਾ ਲੱਗਦਾ ਜਾਂ ਐਕਸੀਡੈਂਟ ਦਾ ਕਦੋਂ ਪਤਾ ਲੱਗਦਾ? ਸਤਾਈ ਤਰੀਕ ਦਾ।
ਐਕਸੀਡੈਂਟ ਦਾ ਤਾਂ ਬਾਈ ਸਾਨੂੰ ਦੋ ਕੁ ਘੰਟੇ ਬਾਅਦ ਪਤਾ ਲੱਗ ਗਿਆ ਸੀ, ਕਿਉਂਕਿ ਮੇਰੇ ਨਾਲ ਜਿਹੜਾ ਮੁੰਡਾ ਕੰਮ ਕਰਦਾ ਵਾ, ਮੈਂ ਹੁਣ ਅੱਜ ਕੱਲ੍ਹ ਗਾਣਿਆਂ ਨੂੰ ਛੱਡ ਕੇ ਜਾਗਰਣ ਵਾਲੀ ਲਾਈਨ ਦੇ ਵਿੱਚ ਆ, ਉਹ ਹਾਂ ਉਹ ਉਹ ਮੁੰਡਾ ਜਿਹੜਾ ਨਾਲ ਜਾਂਦਾ ਤਾਂ ਉਹ ਅੱਜ ਮੇਰੇ ਨਾਲ ਵੀ ਜਾਂਦਾ ਵਾ।
ਹੂੰ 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 ਆਪਾਂ ਕਰਾਂਗੇ ਉਹਦੇ ਬਾਰੇ ਵੀ ਗੱਲ ਕਰਾਂਗੇ। ਹੂੰ
ਤੇ ਉਹ ਬਾਈ ਰਾਜਵੀਰ ਦਾ ਮੇਨ ਆ ਮੁੰਡਾ, ਸਟੇਜ ਦੇ ਉੱਤੇ ਸੈਕਟਰੀ ਆ। ਤਾਂ ਮੈਨੂੰ ਉਹਦੀ ਕਾਲ ਆ ਗਈ ਸੀ ਵੀ ਯਾਰ ਬਹੁਤ ਬੁਰਾ ਹੋਇਆ, ਰਾਜਵੀਰ ਬਾਈ ਦਾ ਐਕਸੀਡੈਂਟ ਹੋ ਗਿਆ। ਤਾਂ ਮੈਂ ਰਾਜਵੀਰ ਵੀਰ ਦੇ ਨੰਬਰ ਦੇ ਉੱਤੇ ਅੱਠ ਤੋਂ ਦਸ ਕਾਲਾਂ ਕਰੀਆਂ, ਨਹੀਂ ਚੱਕੀਆਂ ਕਿਸੇ ਨੇ।
ਹੂੰ
ਤੇ ਦਿਲ ਬਹੁਤ ਜ਼ਿਆਦਾ ਤੜਫ ਗਿਆ। ਮਤਲਬ ਮੈਂ ਖੜਾ, ਮੈਂ ਬੈਠਾ ਸੀ ਤਾਂ ਫਿਰ ਮੈਂ ਖੜਾ ਹੋ ਗਿਆ ਕੁਰਸੀ ਤੋਂ ਉੱਠ ਕੇ। ਮਤਲਬ ਮੈਨੂੰ ਇਦਾਂ ਸੀ ਮੈਨੂੰ ਪਤਾ ਲੱਗ ਜੇ ਵੀ ਬਾਈ ਦਾ ਵੀ ਕਿਵੇਂ ਆ ਨਾ ਐਕਸੀਡੈਂਟ ਹੋਇਆ। ਉਹ ਕਹਿੰਦਾ ਸੀ ਵੀ ਬਾਈ ਬੋਲ ਨਹੀਂ ਰਿਹਾ ਕੁਛ, ਬਾਕੀ ਗੱਲ ਪਤਾ ਨਹੀਂ ਹੈਗੀ।
ਹੂੰ
ਫਿਰ ਤਾਂ ਦੁਆਵਾਂ ਹੀ ਸੀ ਸਾਰਿਆਂ ਨੇ ਕੀਤੀਆਂ ਨੇ, ਦੁਆਵਾਂ ਮਾਲਕ ਨੂੰ ਕਬੂਲ ਨਹੀਂ ਹੋਈਆਂ ਜਾਂ ਸਾਨੂੰ ਕਰਨੀਆਂ ਨਹੀਂ ਆਈਆਂ, ਜਾਂ ਅਸੀਂ ਦੁਆਵਾਂ ਕਰਨ 'ਚ ਲੇਟ ਹੋ ਗਏ। ਕੋਈ ਨਾ ਕੋਈ।
ਪਹਿਲੀ ਪਹਿਲੀ ਮੁਲਾਕਾਤ ਰਾਜਵੀਰ ਨਾਲ ਕਿੱਥੇ ਹੋਈ ਸੀ?
ਬਾਈ ਨਾਲ ਲੁਧਿਆਣੇ ਹੀ ਹੋਈ ਸੀਗੀ ਬਾਈ,
ਕਿਉਂਕਿ ਮੈਨੂੰ ਲੱਗਦਾ ਕਿ ਤੁਸੀਂ ਦਿਲਜੀਤ ਦੋਸਾਂਝ ਹੋਰਾਂ ਦੇ ਨਾਲ ਐਸੋਸੀਏਟਿਡ ਰਹੇ, ਮਤਲਬ ਸਾਰੇ ਜਾਣਦੇ, ਮੈਂ ਜ਼ਿਕਰ ਕੀਤਾ ਪੰਗਾ ਐਲਬਮ ਦੋ ਹਜ਼ਾਰ ਨੌ ਚ ਆਉਂਦੀ ਆ, ਤੁਸੀਂ ਤਾਂ ਬਹੁਤ ਹਿੱਟ ਹੋ ਗਏ ਹੋਵੋਗੇ ਉਦੋਂ, ਔਰ ਰਾਜਵੀਰ ਮੈਂ ਕਿਹਾ ਚੌਦਾਂ ਚ ਆਇਆ।
ਹਾਂਜੀ ਹਾਂਜੀ ਬਿਲਕੁਲ। ਮੈਂ ਹਾਂਜੀ, ਰਾਜਵੀਰ ਬਾਈ ਬਾਅਦ ਚ ਮਿਲਿਆ। ਦਿਲਜੀਤ ਦੋਸਾਂਝ ਤਾਂ ਮੈਨੂੰ ਬਾਈ ਦਾ ਮੈਂ ਦੋ ਹਜ਼ਾਰ ਸੱਤ ਚ ਮੈਨੇਜਰ ਸੀਗਾ।
ਹੂੰ
ਫਿਰ ਨੌ ਦੇ ਵਿੱਚ ਮੇਰੇ ਗਾਣੇ ਹੁਣ ਦੇਖੇ ਬਾਈ ਉਹਨਾਂ ਨੇ, ਜਿੱਦਾਂ ਯੋ ਯੋ ਹਨੀ ਸਿੰਘ ਕੋ ਪਹੁੰਚੇ ਲੈ ਕੇ, ਤਾਂ ਉਹਨਾਂ ਨੇ ਦੇਖੇ ਵੀ ਯਾਰ ਗਾਣੇ ਠੀਕ ਨੇ, ਕਰਨ ਵਾਲੇ ਆ ਗਾਣੇ ਹਨਾ।
ਹੂੰ ਹੂੰ ਹੂੰ
ਫਿਰ ਉਹ ਗਾਣੇ ਫਿਰ ਪੰਗਾ ਹੋ ਗਿਆ, ਐਲ ਏ ਹੋ ਗਿਆ, ਜਾਂ ਦੇਸੀ ਦਾਰੂ ਵਰਗੀ, ਡੱਬ ਚ ਰਿਵਾਲਵਰ ਰੱਖਦਾ ਮੁੰਡਾ ਭਰ ਕੇ, ਤੇ ਮਤਲਬ ਫਿਰ ਕਿੰਨੇ ਗਾਣੇ, ਜੱਟ ਬੁੱਕਦਾ ਫਿਰੇ ਪੀ ਕੇ ਲਾਰ, ਪਤਾ ਨਹੀਂ ਫਿਰ ਤਾਂ ਮੈਨੂੰ ਵੀ ਨਹੀਂ ਪਤਾ ਵੀ ਕਿਹੜੇ ਕਿਹੜੇ ਕਲਾਕਾਰਾਂ ਨੇ ਗਾਣੇ, ਕਿਉਂਕਿ ਉਹ ਗਾਣੇ ਫਿਰ ਦਲਜੀਤ ਬਾਈ ਨੇ ਗਾਏ ਤਾਂ ਉਹ ਦੁਨੀਆ ਦੇ ਵਿੱਚ ਘੁੰਮੇ ਸਾਰੇ ਪਾਸੇ।
ਹੂੰ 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 ਹੂੰ
ਪਰ ਇਸ ਵਕਤ ਇਹ ਆ ਬਈ ਰਾਜਵੀਰ ਬਾਈ ਜਿਹੜਾ ਚਲਿਆ ਗਿਆ ਸਾਡੇ ਵਿੱਚੋਂ, ਮੇਰੇ ਗਾਣੇ ਆ ਜਿਹੜੇ, ਮੇਰੀ ਗਿਆਰਾਂ ਸਤੰਬਰ ਨੂੰ ਲਾਸਟ ਗੱਲ ਹੋਈ ਆ ਹੁਣੇ।
ਹੂੰ ਆਹੀ ਆ ਇਸ ਪਿਛਲੇ ਮਹੀਨੇ
ਹਾਂ ਹਾਂ ਹਾਂ, ਦਸ ਮਿੰਟ ਹੁੰਦੀ ਰਹੀ ਬਾਈ ਨਾਲ ਗੱਲ, ਕਿਉਂਕਿ ਉਹ ਲੁਧਿਆਣੇ ਆਏ ਸੀ ਟਾਇਰ ਬਦਲਾਉਣ ਲਈ ਗੱਡੀ ਦੇ, ਆਪਣੇ ਆਪਣੇ ਸ਼ੇਰਪੁਰ ਚੌਂਕ ਦੇ ਵਿੱਚ ਮੋਂਗਾ ਟਾਇਰ ਵਾਲਿਆਂ ਦੇ।
ਗੱਡੀ ਦੇ। ਸ਼ੌਂਕ ਬਹੁਤ ਸੀ ਰਾਜਵੀਰ ਨੂੰ। ਅੱਛਾ।
ਮੈਨੂੰ ਉੱਥੋਂ ਮੇਰੇ ਫਰੈਂਡ ਨੇ ਇੱਕ ਫੋਟੋ ਭੇਜੀ ਉਹਦੀ ਗੱਡੀ ਦੀ।
ਹੂੰ
ਮੈਂ ਕਿਹਾ ਯਾਰ ਇਹ ਤਾਂ ਰਾਜਵੀਰ ਬਾਈ ਦੀ ਗੱਡੀ ਆ, ਉਹਦੇ ਟਾਇਰ ਚਾਰੇ ਉਤਾਰੇ ਤਾਂ ਚੱਕੀ ਹੋਈ ਸੀ।
ਹੂੰ।
ਮੈਂ ਯਾਰ ਵੀ ਬਾਈ ਕਹਿੰਦਾ ਯਾਰ ਉਹ ਤੇਰਾ ਯਾਰ ਆਇਆ ਹੋਇਆ ਇੱਥੇ ਟਾਇਰਾਂ ਵਾਸਤੇ। ਮੈਂ ਫਿਰ ਕਾਲ ਲਾਈ, ਮੈਂ ਕਿਹਾ ਬਾਈ ਕਿਵੇਂ? ਕਹਿੰਦਾ ਠੀਕ ਆ ਤੂੰ? ਮੈਂ ਕਿਹਾ ਯਾਰ ਗੱਡੀ ਲੈ ਕੇ ਆਇਆ, ਟਾਇਰਾਂ ਦੀਆਂ ਮੁਬਾਰਕਾਂ, ਨਵੀਂ ਪਾਉਣ ਲੱਗੀਆਂ, ਵਧੀਆ ਪਵਾਈ। ਕਹਿੰਦਾ ਤੈਨੂੰ ਵੀ ਮੁਬਾਰਕਾਂ, ਤੂੰ ਵੀ ਬਹੁਤ ਭੇਟਾਂ ਭੂਟਾਂ ਗਾਉਂਦਾ ਵਾ। ਮੈਂ ਕਿਹਾ ਨਹੀਂ ਬਾਈ, ਤੁਹਾਨੂੰ ਪਹਿਲਾਂ ਮੁਬਾਰਕਾਂ ਵੀ ਤੁਸੀਂ ਭਰਾ ਹੋ ਸਾਰੇ। ਕਹਿੰਦਾ ਗਾਣੇ ਕਦ ਲੈ ਕੇ ਆਏਗਾ? ਮੈਂ ਕਿਹਾ ਬਾਈ ਹਫ਼ਤੇ ਤੱਕ ਬੈਠੀ। ਕਹਿੰਦਾ ਪੱਕਾ ਆ ਜਾ। ਔਰ ਮੈਂ ਇਹ ਕਹੂੰਗਾ ਮੇਰੇ ਗਾਣੇ ਰਾਜਵੀਰ ਜਵੰਦੇ ਦੀ ਆਵਾਜ਼ ਨੂੰ ਜਿਹੜੇ ਉਹਦੇ ਲਈ ਲਿਖੇ ਨੇ, ਉਦਾਂ ਤਾਂ ਬਹੁਤ ਪਏ ਨੇ, ਮੈਂ ਥੋੜੇ ਜਿਹੇ ਗਾਣੇ ਉਹਦੇ ਲਈ ਅਲੱਗ ਕੱਢੇ ਸੀਗੇ, ਤਾਂ ਉਹ ਉਹਦੀ ਆਵਾਜ਼ ਉਹ ਤਰਸਦੇ ਰਹਿਣਗੇ।
ਹੂੰ ਸਟਾਈਲ ਦੇ ਵਿੱਚ ਉਹ ਆਖਰੀ ਗਿਆਰਾਂ ਸਤੰਬਰ ਦੀ ਗੱਲਬਾਤ
ਗਿਆਰਾਂ ਸਤੰਬਰ ਦੀ, ਹਾਂਜੀ, ਮੇਰੇ ਕੋਲ ਥੋੜੀ ਚੈਟ ਵੀ ਹੈਗੀ ਬਾਈ ਨਾਲ ਜਿਹੜੀ ਕੀਤੀ ਹੋਈ ਆ। ਤਾਂ ਮਤਲਬ ਉਹ ਤਰਸਦੇ ਰਹਿਣਗੇ ਮੇਰੇ ਗਾਣੇ ਰਾਜਵੀਰ ਜਵੰਦੇ ਦੀ ਵੋਕਲ ਨੂੰ। ਪਰ ਫਿਰ ਵੀ ਬਹੁਤ ਵੱਡਾ ਦੁੱਖ ਆ, ਸਾਰੇ ਕਲਾਕਾਰਾਂ ਨੇ, ਸਾਰੀ ਦੁਨੀਆ ਨੇ ਦੁੱਖ ਮਨਾਇਆ ਇਸ ਚੀਜ਼ ਦਾ ਨਾ, ਬਹੁਤ ਵੱਡਾ ਘਾਟਾ ਇੰਡਸਟਰੀ ਨੂੰ ਵੀ ਪਿਆ, ਸਭ ਤੋਂ ਵੱਡਾ ਘਾਟਾ ਉਹਦੇ ਮਾਪਿਆਂ ਨੂੰ ਹਨਾ।
ਅੱਛਾ ਪਿਰਤੀ, ਜਿਵੇਂ ਰਾਜਵੀਰ ਜਵੰਦੇ ਦਾ ਪਿਆਰ ਸੀਗਾ, ਕਰੇਜ਼ ਸੀਗਾ, ਜਾਂ ਕਹਿ ਲਓ ਕਿ ਐਕਸਾਈਟਮੈਂਟ ਸੀਗੀ ਬਾਈਕਿੰਗ ਦੇ ਲਈ, ਪੈਰਾਗਲਾਈਡਿੰਗ ਦੇ ਲਈ, ਤੁਸੀਂ ਇੰਨੀਆਂ ਮੁਲਾਕਾਤਾਂ ਜਦੋਂ ਹੋਈਆਂ, ਇੰਨੇ ਤੁਸੀਂ ਗੀਤ ਕੀਤੇ, ਆਬਵੀਅਸ ਆ ਕਿ ਜਦੋਂ ਤੁਸੀਂ ਕਿਸੇ ਲਈ ਗੀਤ ਕਰਦੇ ਹੋ ਤਾਂ ਕਈ ਸਿਟਿੰਗ ਹੁੰਦੀਆਂ ਹੋਣਗੀਆਂ, ਕਦੇ ਦੇਖਿਆ ਇਹ ਇਹ ਮੁਹੱਬਤ ਉਹਨਾਂ
ਨਹੀਂ? ਮੈਂ ਗਿਆ ਜਦੋਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਸੀਂ ਸ਼ਬਦ ਕੀਤਾ, ਬਾਈ ਕਹਿੰਦਾ ਆਜੋ ਵੀਡੀਓ ਬਣਾਉਣਾ ਪਿੰਡ ਆ ਹਾਂਜੀ, ਪੋਨੇ।
ਪੋਨੇ।
ਕਹਿੰਦਾ ਆਜੋ ਯਾਰ ਘਰ। ਮੈਂ ਕਿਹਾ ਬਾਈ ਯਾਰ ਕੋਈ ਘੇਰ ਲੂਗਾ। ਕਹਿੰਦਾ ਮੇਰੀ ਗੱਲ ਕਰਾ ਦੀ, ਤੂੰ ਆ ਤਾਂ ਸਹੀ ਗੱਡੀ ਲੈ ਕੇ। ਅਸੀਂ ਵੀਡੀਓ ਡਾਇਰੈਕਟਰ ਲੈ ਕੇ ਲੁਧਿਆਣੇ ਗਏ।
ਇਹ ਕੋਵਿਡ ਦੀ ਗੱਲ?
ਹਾਂ, ਕੋਵਿਡ ਦੀ ਗੱਲ ਹੈ। ਫਿਰ ਅਸੀਂ ਖੇਤਾਂ ਦੇ ਵਿੱਚ ਗਏ ਬਾਈ ਦੀ ਮੋਟਰ ਤੇ, ਉੱਥੇ ਬੈਠੇ ਪਹਿਲਾਂ ਗੱਲਾਂ ਗੁੱਲਾਂ ਮਾਰੀਆਂ।
ਹੂੰ
ਇੱਧਰ ਬਾਈ ਨੇ ਮੱਕੀ ਮੁੱਕੀ ਬੀਜੀ ਹੋਈ ਸੀ ਹਨਾ, ਤਾਂ ਬਾਈ ਨੇ ਫਿਰ, ਬਾਈ ਕਹਿੰਦਾ ਫਿਰ ਮੈਂ ਥੋੜੀ ਜਿਹੀ ਹਵਾ ਖਾਇਆ ਮੈਂ ਜਾਨੂੰ ਕੈਮਰੇ ਕੁਮਰੇ ਸੈੱਟ ਕਰੂੰ। ਮੈਂ ਕਿਹਾ ਯਾਰ ਹਵਾ ਮਤਲਬ ਵੀ ਹਵਾ ਕਿੱਦਾਂ ਖਾਣੀ ਹੈ? ਬਾਈ ਨੇ ਫਿਰ ਆਪਦੀ ਗੱਡੀ ਫਾਰਚੂਨਰ ਦੇ ਵਿੱਚੋਂ ਕੱਢ ਲਿਆ ਸਮਾਨ ਆਪਦਾ ਨਾ। ਬਾਈ ਨੇ ਫਿਰ ਪੈਰਾਗਲਾਈਡਿੰਗ ਲਈ, ਉਹ ਜਦੋਂ ਬੰਨਿਆ ਪੱਖਾ ਜਿਹਾ, ਮੈਂ ਡਰ ਗਿਆ ਦੇਖ ਕੇ, ਕਿਉਂਕਿ ਮੈਂ ਤਾਂ ਉਹ ਚੀਜ਼ਾਂ ਦੇਖੀਆਂ ਨਹੀਂ ਸੀਗੀਆਂ। ਤੇ ਬਾਈ ਨੇ ਉਹ ਕਰ ਲਿਆ ਸਟਾਰਟ ਜਿਹਾ ਉਹਦਾ ਤਾਮ ਜਾਮ, ਤੇ ਜਦੋਂ ਚੜ੍ਹਿਆ ਆਸਮਾਨ ਤੇ ਸਾਡਾ ਤਾਂ ਕਾਲਜਾ ਕੰਬ ਗਿਆ। ਤੇ ਬਾਈ ਆਇਆ ਫਿਰ ਕਾਫੀ ਦੇਰ ਬਾਅਦ ਮੁੜ ਕੇ, ਉਹਨੇ ਲਾ ਲਿਆ ਲਿਆ ਕੇ ਖੇਤ 'ਚ। ਮੈਂ ਕਿਹਾ ਬਾਈ ਯਾਰ ਡਰਦਾ ਨਹੀਂ ਤੂੰ, ਕਿੱਥੇ ਗੇੜਾ ਕੱਢ ਕੇ ਆਇਆ? ਕਹਿੰਦਾ ਤੁਹਾਡੇ ਲੁਧਿਆਣੇ ਜਿੱਥੇ Verka ਪਲਾਂਟ ਆ ਉਹਦੇ ਉੱਪਰ ਦੀ ਗੇੜਾ ਕੱਢ ਦਈਦਾ, ਮੈਂ ਲੁਧਿਆਣੇ ਗੇੜਾ ਕੱਢਦਾ, ਮੈਨੂੰ ਚੈਨ ਜੀ ਨਹੀਂ।
ਪੂਨੇ ਤੋਂ ਲੁਧਿਆਣੇ?
ਹਾਂ, ਉਹ ਕਹਿੰਦਾ ਵੀ ਜਿੰਨੀ ਮੈਨੂੰ ਚੈਨ ਹੀ ਨਹੀਂ ਆਉਂਦੀ ਜਿੰਨੀ ਦੇਰ ਮੈਂ ਹਵਾ ਨਹੀਂ ਖਾਂਦਾ।
ਹੂੰ
ਮੈਂ ਕਿਹਾ ਯਾਰ ਵੀ ਬਾਈ ਇਹ ਤਾਂ ਜਿਗਰਾ ਹੀ ਬਹੁਤ ਵੱਡਾ। ਕਹਿੰਦਾ ਤੂੰ ਆ ਤਾਂ ਸਹੀ। ਉਹ ਮੈਂ ਕਿਹਾ ਨਾ ਯਾਰ ਮੈਂ ਤਾਂ ਕੰਨਾਂ ਨੂੰ ਹੱਥ ਲਾਉਣਾ, ਮੈਂ ਮੈਂ ਨਹੀਂ ਇਹ ਕੰਮ ਕਰ ਸਕਦਾ, ਇਹ ਤਾਂ ਬਾਈ ਤੇਰੇ ਹਿੱਸੇ ਆਇਆ। ਤੇ ਫਿਰ ਬਾਈ ਨੇ ਆਪਣੀਆਂ ਬਾਈਕ ਦਿਖਾਈਆਂ ਮੈਨੂੰ ਪੋਨੇ, ਜਦੋਂ ਜਦੋਂ ਹਲੇ ਮੋਹਾਲੀ ਕੋਠੀ ਨਹੀਂ ਲਈ ਸੀਗੀ।
ਅੱਛਾ।
ਗੱਡੀ ਵੀ ਘਰੇ ਸੀ, ਸਾਰੀਆਂ ਬਾਈਕ ਵੀ ਘਰੇ ਸੀ। ਫਿਰ ਮੈਂ ਬਾਈ ਨੂੰ ਕਿਹਾ ਵੀ, ਫਿਰ ਬਾਈ ਕਹਿੰਦਾ ਯਾਰ ਖਾਣਾ ਬਣਾਇਆ ਮੰਮੀ ਨੇ। ਮੈਂ ਕਿਹਾ ਵੀ ਭਾਜੀ ਯਾਰ ਮਾਤਾ ਨੂੰ ਕਾਹਨੂੰ ਤੰਗ ਕਰਨਾ, ਆਪਾਂ ਬਾਹਰੋਂ ਮੰਗਾ ਲੈਂਦੇ ਹਾਂ। ਕਹਿੰਦਾ ਨਹੀਂ ਯਾਰ ਮਾਤਾ ਨੇ ਤਾਂ ਫੋਨ ਕਰਿਆ ਵੀ ਪੁੱਤ ਰੋਟੀ ਤਿਆਰ ਹੋ ਗਈ, ਸਾਰੇ ਆ ਜਾਓ। ਫਿਰ ਅਸੀਂ ਬਾਈ ਦੇ ਉੱਪਰ ਚਵਾਰੇ 'ਚ ਬਹਿ ਕੇ ਸਾਰੇ ਜਣਿਆਂ ਨੇ ਉੱਪਰ ਖਾਣਾ ਖਾਧਾ, ਬਹੁਤ ਗੱਲਾਂ ਹੋਈਆਂ।
ਹੂੰ
ਬਾਈ ਸ਼ੌਕੀਨ ਸੀ ਇਸ ਚੀਜ਼ ਦਾ ਬਹੁਤ ਵੱਡਾ ਵੀ ਮਤਲਬ ਮੈਂ ਘੁੰਮਣ ਜਾਣਾ ਵਾ। ਇੱਕ ਵਾਰ ਦਾ ਮੈਂ ਤੁਹਾਨੂੰ ਬਾਈ ਨਾਲ ਕਿੱਸਾ ਸਾਂਝਾ ਕਰਦਾ।
ਹਾਂ।
ਅਸੀਂ ਮਨਾਲੀ ਨੂੰ ਗਏ ਆਪਦਾ ਕੰਮ ਕਰਨ ਵਾਸਤੇ, ਰਾਤ ਦੇ ਮੈਨੂੰ ਲੱਗਦਾ ਦਸ ਕੁ ਦਾ ਟਾਈਮ ਸੀਗਾ, ਹਨੇਰਾ ਸੀਗਾ, ਉੱਥੇ ਵਨ ਵੇ ਚੱਲ ਰਿਹਾ ਸੀ, ਰੋਡ ਖਰਾਬ ਸੀਗਾ।
ਹੂੰ ਮਨਾਲੀ?
ਹਾਂ, ਮਨਾਲੀ ਤੋਂ ਪਿੱਛੇ ਸੀਗਾ।
ਹੂੰ ਜਿਹੜਾ ਮੇਨ ਹਾਈਵੇ ਹੈ।
ਹਾਂ, ਮੇਨ ਹਾਈਵੇ ਉਹ ਬੰਦ ਸੀਗਾ, ਉੱਥੇ ਵਨ ਵੇ ਚੱਲਦਾ ਸੀ ਵੀ ਸੌ ਗੱਡੀ ਉਧਰੋਂ ਲੰਘੂ, ਫਿਰ ਸੌ ਇਧਰੋਂ ਲੰਘੂ। ਬਿਲਕੁਲ ਹਨੇਰੇ 'ਚ ਖੜੇ, ਕੋਈ ਬਲਬ ਨਹੀਂ। ਬਾਈ ਨੇ ਮੈਨੂੰ ਲੱਗਦਾ ਵੀ ਲਾਈਟ ਜਗਾ ਕੇ ਸ਼ਾਇਦ ਬਾਈ ਪੱਗ ਦਾ ਲੜ ਠੀਕ ਕਰਨ ਲੱਗਿਆ ਸੀ। ਮੇਰਾ ਵੀਡੀਓ ਡਾਇਰੈਕਟਰ ਕਹਿੰਦਾ ਯਾਰ ਬਾਈ ਜਿਹੜੀ ਉਹ ਮੂਹਰੇ ਗੱਡੀ ਖੜੀ ਆ, ਚਾਰ ਪੰਜ ਗੱਡੀਆਂ ਛੱਡ ਕੇ ਗੱਡੀ ਖੜੀ ਸੀ, ਕਹਿੰਦਾ ਯਾਰ ਉਹ 'ਚ ਰਾਜਵੀਰ ਜਵੰਦਾ। ਮੈਂ ਕਿਹਾ ਨਹੀਂ ਯਾਰ ਬਾਈ ਥੋੜੀ ਰਾਤ ਨੂੰ ਇੱਥੇ ਕਿੱਥੇ ਘੁੰਮਦਾ। ਕਹਿੰਦਾ ਨਹੀਂ। ਫਿਰ ਅਸੀਂ ਗੱਡੀ ਦੇ ਨੇੜੇ ਗਏ, ਮੈਂ ਆਪਣੇ ਮੋਬਾਈਲ ਦੀ ਲਾਈਟ ਲਾ ਕੇ ਬਾਈ ਦੀ ਗੱਡੀ 'ਚ ਮਾਰੀ।
ਹੂੰ।
ਤਾਂ ਫਿਰ ਮੈਂ ਜਦੋਂ ਦੇਖਿਆ ਵੀ ਇਹ ਤਾਂ ਰਾਜਵੀਰ ਜਵੰਦੇ ਆ, ਫਿਰ ਮੈਂ ਲਾਈਟਾਂ ਜ਼ਿਆਦਾ ਇਦਾਂ ਘੁਮਾਉਣ ਲੱਗ ਗਿਆ।
ਹੂੰ।
ਬਾਈ ਨੇ ਸ਼ੀਸ਼ਾ ਡਾਊਨ ਕਰਿਆ, ਜਮਾ ਨਹੀਂ ਡਰਿਆ। ਕਹਿੰਦਾ ਕੌਣ ਆ ਯਾਰ, ਲਾਈਟ ਬੰਦ ਕਰ। ਮੈਂ ਲਾਈਟਾਂ ਮਾਰਦਾ ਰਿਹਾ, ਬਾਈ ਇਦਾਂ ਫੜਦਾ ਰਿਹਾ। ਤੁਸੀਂ ਜਿਗਰਾ ਦੇਖੋ ਬਾਈ ਦਾ, ਹਨਾ। ਬਾਈ ਨੇ ਮਤਲਬ ਮੇਰਾ ਹੱਥ ਫੜਨ ਦੀ, ਮੇਰਾ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ।
ਹੂੰ।
ਫਿਰ ਮੈਂ ਆਪਦੇ ਮੂੰਹ ਤੇ ਮਾਰਿਆ, ਫਿਰ ਹੱਸਣ ਲੱਗ ਗਿਆ। ਕਹਿੰਦਾ, ਮੈਂ ਕਿਹਾ ਕੋਈ ਆਪਦਾ ਹੀ ਹੋ ਸਕਦਾ ਯਾਰ। ਮੈਂ ਕਿਹਾ ਬਾਈ ਰਾਤ ਨੂੰ ਕਿੱਧਰ? ਕਹਿੰਦਾ ਤੇਰਾ ਗਾਣਾ ਸ਼ੂਟ ਕਰਨ ਚੱਲੇ ਆ, ਲੇਹ ਜਾ ਰਹੇ ਆ। ਮੈਂ ਕਿਹਾ ਬਾਈ ਰਾਤ ਨੂੰ ਜਾਣਾ?
ਹੂੰ।
ਕਹਿੰਦਾ ਨਹੀਂ, ਜਿੰਨਾ ਕੁ ਸਫ਼ਰ ਨਿਕਲੂਗਾ ਓਨਾ ਕੱਢਾਂਗੇ, ਜਿੱਥੇ ਦਿਲ ਕਰਿਆ ਸੌਂ ਜਾਵਾਂਗੇ। ਤੇ ਪਜੈਰੋ ਗੱਡੀ ਦੇ ਪਿੱਛੇ ਮੋਟਰਸਾਈਕਲ ਬੰਨਿਆ ਹੋਇਆ ਸੀਗਾ ਬਾਈ ਨੇ, ਜਿਹਦੇ ਉੱਤੇ ਗੇੜੀਆਂ ਦਿੱਤੀਆਂ ਨਾ, ਉਹ ਉਹਦੇ ਵਿੱਚ ਹੈਗਾ ਵਾ ਨੋਜ਼ ਪੈਨ ਦੇ ਨਾ ਪਾ ਚਮਕਾਰੇ ਜੱਟ ਦੀ ਬਰਾਊਨ ਅੱਖ ਤੇ ਮੇਰਾ ਲਿਖਿਆ ਹੋਇਆ ਸੀਗਾ ਗਾਣਾ।
ਹੂੰ। ਹੂੰ। ਹੂੰ ਹੂੰ ਹੂੰ।
ਉਹ ਲੇਹ ਲਦਾਖ ਹੋਇਆ ਸੀਗਾ ਸ਼ੂਟ। ਬਾਈ ਨਾਲ ਤਾਂ ਯਾਰ ਇੰਨੀਆਂ ਗੱਲਾਂ ਸਾਂਝੀਆਂ ਨੇ, ਇੰਨੀਆਂ ਗੱਲਾਂ ਹੋਈਆਂ। ਮੈਂ ਮਤਲਬ ਮੈਂ ਬਾਈ ਕਦੇ ਉਦਾਸ ਨਹੀਂ ਦੇਖਿਆ, ਕਦੇ ਉਹਨੇ ਨੈਗੇਟਿਵ ਗੱਲ ਨਹੀਂ ਕੀਤੀ।
ਹੂੰ। ਜ਼ਿੰਦਾ ਦਿਲ ਬਹੁਤ ਸੀ।
ਮੈਂ ਕਹਿੰਦਾ ਜਦੋਂ ਤੁਸੀਂ ਮਿਲਣਾ ਹੱਸ ਕੇ ਉੱਡ ਕੇ, ਕਿਵੇਂ ਆ ਓਏ, ਠੀਕ ਆ।
ਹੂੰ। ਹੂੰ।
ਬਾਈ ਘਰੇ ਬੈਠੇ ਇੱਕ ਵਾਰ ਲੁਧਿਆਣੇ ਸਟੂਡੀਓ 'ਚ, ਬਾਈ ਕਹਿੰਦਾ ਯਾਰ ਵੀ ਦੋ ਗਾਣੇ ਗਾ ਲਏ, ਮੈਂ ਹੋਰ ਗਾਣਾ ਦੋ ਕੁ, ਰੋਟੀ ਖਾਈਏ। ਅਸੀਂ ਕਿਹਾ ਬਾਈ ਫਿਰ ਦਸ ਕੁ ਮਿੰਟ ਰੁਕ ਜਾ, ਪਨੀਰ ਲੈ ਆਈਏ। ਕਿਉਂਕਿ ਪੰਜਾਬੀਆਂ ਦੀ ਡਿਸ਼ ਸਾਡੀ ਇਹੀ ਹੁੰਦੀ ਵੀ ਪਨੀਰ ਖਾਈਏ ਯਾਰ।
ਹੁੰਦਾ ਹੀ ਆ। ਹਾਂ।
ਮੈਂ ਕਿਹਾ ਬਾਈ ਮੈਂ ਪਨੀਰ ਲੈ ਆਵਾਂ। ਕਹਿੰਦਾ ਘਰੇ ਕੀ ਪਿਆ?
ਹੂੰ।
ਮੈਂ ਕਿਹਾ ਦਾਲ ਪਈ ਆ ਯਾਰ।
ਹੂੰ।
ਕਹਿੰਦਾ ਦਾਲ ਨਾਲ ਖਾਣੀ ਆ, ਪਨੀਰ ਨਾਲ ਨਹੀਂ ਖਾਣੀ। ਬਾਈ ਦੇ ਮੂਹਰੇ ਰੋਟੀ ਰੱਖੀ, ਬਹੁਤ ਵੱਡਾ ਬਾਈ ਦਾ ਜਿਗਰਾ ਸੀ। ਜਦੋਂ ਰੋਟੀ ਰੱਖੀ, ਬਾਈ ਨੇ ਰੋਟੀ ਚੱਕ ਕੇ ਹੱਥ ਤੇ ਰੱਖ ਲਈ ਥਾਲੀ 'ਚ, ਐਦਾਂ ਖਾਧੀ।
ਅੱਛਾ। ਹੂੰ।
ਮੈਂ ਕਿਹਾ ਬਾਈ ਥਾਲੀ 'ਚ ਨਹੀਂ ਰੱਖੀ। ਕਹਿੰਦਾ ਨਹੀਂ ਯਾਰ ਥਾਲੀ 'ਚ, ਕਹਿੰਦਾ ਸਾਡੇ ਬੱਚੇ ਰੱਖ ਕੇ ਖਾਣਗੇ, ਕਿਉਂਕਿ ਸਾਡੇ ਬਜ਼ੁਰਗ ਸੀ ਜਿਹੜੇ ਉਹ ਹੱਥ ਤੇ ਧਰ ਕੇ ਰੋਟੀ ਖਾਂਦੇ ਸੀ, ਉਹਨਾਂ ਦੀ ਹੱਥ ਤੇ ਧਰ ਕੇ ਖਾਧੀ ਹੋਈ ਰੋਟੀ ਅੱਜ ਸਾਨੂੰ ਥਾਲ ਥਾਲੀਆਂ ਨਸੀਬ ਹੋਈਆਂ ਨੇ।
ਹੂੰ। ਓਹੋ।
ਕਹਿੰਦਾ ਮੈਂ ਚਾਹੁੰਦਾ ਵੀ ਮੈਂ ਵੀ ਹੱਥ ਤੇ ਧਰ ਕੇ ਖਾਵਾਂ, ਸਾਡੇ ਬੱਚੇ ਥਾਲੀਆਂ 'ਚ ਖਾਂਦੇ ਰਹਿਣ।
ਹੂੰ।
ਯਾਰ ਮਤਲਬ ਬਾਈ ਯਾਰ ਮਤਲਬ ਬਾਹਲੀਆਂ ਯਾਦਾਂ ਸੀ ਯਾਰ, ਬਹੁਤ ਮਨ ਭਰਿਆ। ਮੈਂ ਆਪਣੇ ਘਰੇ ਕਿੰਨੀ ਵਾਰੀ ਰੋਇਆ ਹੂੰ ਬਾਈ ਨੂੰ ਯਾਦ ਕਰਕੇ, ਕਦੇ ਕੋਠੇ ਖੜ੍ਹ ਕੇ, ਕਦੇ ਗੱਡੀ 'ਚ ਬਹਿ ਕੇ। ਅੱਜ ਵੀ ਮਨ ਬਹੁਤ ਭਰਿਆ। ਮੈਂ ਰਾਜਵੀਰ ਵੀਰੇ ਦੇ ਨਾਂ ਕਰਕੇ ਤੁਹਾਡੇ ਕੋਲ, ਜੇ ਤੁਸੀਂ ਕਿਹਾ ਵੀ ਆ ਜਾਓ ਯਾਰ ਆਪਾਂ ਰਾਜਵੀਰ ਬਾਈ ਦੀ।
ਹੂੰ। ਮੈਂ ਪ੍ਰਤੀ ਰਾਜਵੀਰ ਜਵੰਦਾ ਹਿਊਮੈਨਿਟੀ ਬਹੁਤ ਸੀ ਉਹਦੇ ਵਿੱਚ। ਮੈਂ ਜਿੰਨਾ ਕੁ ਇੱਕ ਦੋ ਮੁਲਾਕਾਤਾਂ ਜਿੰਨੀਆਂ ਕੁ ਮੇਰੀਆਂ ਹੋਈਆਂ ਜਾਂ ਅਸੀਂ ਚਲੋ ਸਾਨੂੰ ਹੋਰ ਹਿਸਾਬ ਦੇ ਨਾਲ ਬੰਦੇ ਦੀ ਗੱਲਬਾਤ ਹੁੰਦੀ ਆ, ਤੁਸੀਂ ਜਿਵੇਂ ਸ਼ੁਰੂਆਤੀ ਦੌਰ ਤੋਂ ਰਾਜਵੀਰ ਨੂੰ ਜਾਣਦੇ ਸੀਗੇ, ਕਿੰਨਾ ਕੁ ਟਰਾਂਸਫੋਰਮੇਸ਼ਨ ਦੇਖੀ ਰਾਜਵੀਰ ਦੀ ਲਾਈਫ ਦੇ ਵਿੱਚ?
ਹੂੰ
ਕਿਉਂਕਿ ਹੁਣ ਤਾਂ ਸ਼ੋਅ ਬਹੁਤ ਸੀ ਰਾਜਵੀਰ ਜਵੰਦੇ ਦੇ ਕੋਲ, ਬਹੁਤ ਵਧੀਆ ਸੈੱਟ ਸੀਗਾ। ਮਤਲਬ ਜੇ ਆਪਾਂ ਉਂਗਲਾਂ ਤੇ ਗਿਣੀਏ ਕਲਾਕਾਰ ਤਾਂ ਪੰਜਾਬ ਦੇ ਪਹਿਲੇ ਪੰਜ ਕਲਾਕਾਰਾਂ 'ਚ ਮੰਨੀਏ ਤਾਂ ਸਭ ਤੋਂ ਵਧੀਆ ਸ਼ੋਅ ਸੀ ਉਹਦੇ ਕੋਲ।
ਦੇਖੋ ਸ਼ੋਅ ਉਹਦੇ ਕੋਲੇ ਸੀਗੇ ਤੇ ਬਾਹਲੇ ਜਿਹੜੇ, ਜਿੱਦਾਂ ਮੈਂ ਦਲਜੀਤ ਬਾਈ ਨਾਲ ਜਦੋਂ ਰਿਹਾ ਤਾਂ ਦਲਜੀਤ ਬਾਈ ਕੋਲ ਬਹੁਤ ਸ਼ੋਅ ਸੀ, ਤੀਹ ਪੈਂਤੀ ਅਠਾਈ ਇੱਦਾਂ ਸ਼ੋਅ ਦਲਜੀਤ ਬਾਈ ਨਾਲ ਮੈਂ ਲਾਏ ਨੇ ਨਾਲ ਜਾ ਕੇ।
ਹੂੰ। ਹੂੰ।
ਤਾਂ ਮੈਨੂੰ ਲੱਗਦਾ ਵੀ ਜਵੰਦੇ ਵੀਰ ਹੋ ਗਿਆ ਤੇ ਜਵੰਦਾ ਬਾਈ ਤੇ ਰਣਜੀਤ ਬਾਵਾ, ਇਹਨਾਂ ਕੋਲ ਹੁਣ ਪੰਜਾਬ ਦੇ ਜਿਹੜੇ ਸ਼ੋਅ ਨੇ ਵਿਆਹਾਂ ਦੇ ਬਹੁਤ ਜ਼ਿਆਦਾ ਨੇ, ਹੈਗੇ ਸਾਰਿਆਂ ਕੋਲ, ਪਰ ਬਹੁਤ ਜ਼ਿਆਦਾ ਰਾਜਵੀਰ ਜਵੰਦੇ ਦਾ ਨਾਮ ਵੀ ਉਸ ਲਿਸਟ ਦੇ ਵਿੱਚ ਪਹਿਲੇ ਨੰਬਰ ਤੇ ਮੈਂ ਕਹੂੰਗਾ ਆਉਂਦਾ ਵੀ ਇੰਨੇ ਸ਼ੋਅ ਬਾਈ ਕੋਲੇ ਸੀ।
ਹਾਂ, ਹੂੰ। ਹੂੰ। ਹੁਣ ਵੀ ਦੱਸਦੇ ਆ ਕਿ ਬਵੰਜਾ ਸ਼ੋਅ ਬੁੱਕ ਨੇ।
ਹੁਣ ਵੀ ਕਹਿੰਦੇ ਸੀ ਵੀ ਬਵੰਜਾ ਸ਼ੋਅ ਬੁੱਕ ਨੇ, ਤੇ ਮੈਨੂੰ ਲੱਗਦਾ ਬਵੰਜਾ ਕਿਉਂ ਨੇ, ਘੱਟੋ ਘੱਟ ਵੀ ਦੋ ਸੌ ਦੇ ਨੇੜੇ ਤਾਂ ਹੋ ਗਏ ਉਹਦੇ ਕੋਲ ਸਾਲ ਦਾ ਜਿੰਨਾ ਕੁ। ਪਰ ਬਾਈ ਮਿਹਨਤੀ ਬਹੁਤ ਸੀਗਾ ਯਾਰ, ਮੈਂ ਇੰਨਾ ਮਿਹਨਤੀ ਬੰਦਾ ਨਹੀਂ ਦੇਖਿਆ, ਮੈਂ ਮੈਂ ਦੇਖਿਆ ਹੀ ਨਹੀਂ।
ਹੂੰ।
ਮੈਂ ਉੱਦਾਂ ਵੀ ਜਿੰਦਾ ਦਿਲੀ ਕਲਾਕਾਰ ਵੀ ਕੋਈ ਨਹੀਂ ਦੇਖਿਆ। ਮੈਨੂੰ ਇੱਕ ਵਾਰੀ ਲੁਧਿਆਣੇ ਬੁਲਾ ਕੇ ਕਹਿੰਦਾ ਕਹਿੰਦਾ ਆਈਂ ਯਾਰ ਮਾੜਾ ਜਿਹਾ, ਮੈਂ ਨਾ ਆਹ ਇੱਕ ਬਾਥ ਕੈਥਲ ਆਪਣੀ ਬਣਿਆ ਹੈ ਨਾ ਪੱਖੋਵਾਲ ਰੋਡ ਤੇ, ਉੱਥੇ ਬਾਈ ਦਾ ਪ੍ਰੋਗਰਾਮ ਹੋਣਾ, ਮੈਨੂੰ ਨਹੀਂ ਦੱਸਿਆ।
ਹਾਂਜੀ ਹਾਂਜੀ। ਹਾਂ।
ਕਹਿੰਦਾ ਉੱਥੇ ਆਈਂ ਮੈਨੂੰ ਕੰਮ ਹੈ।
ਮੇਰਾ ਗਾਣਾ ਸੀਗਾ ਰੜਕਾਂ ਤੇ ਮੜਕਾਂ, ਉਹ ਬਾਈ ਨੇ ਗਾਤਾ ਸੀਗਾ ਉਦੋਂ। ਮੈਨੂੰ ਕਹਿੰਦਾ ਆ ਕੇ ਜਾਈ, ਮੈਨੂੰ ਕੰਮ ਹੈ। ਮੈਂ ਕਿਹਾ ਯਾਰ ਵੀ ਕੋਈ ਕੰਮ ਹੋਣਾ ਬਾਈ ਨੂੰ, ਚੱਲ ਜਾਵਾਂ। ਮੈਂ ਵੀ ਲੁਧਿਆਣੇ ਸੀ, ਮੈਂ ਗੱਡੀ ਚੱਕੀ ਪਹੁੰਚਿਆ। ਮੈਨੂੰ ਮੈਂ ਕਿਹਾ ਬਾਈ ਮੈਂ ਅੰਦਰ ਖੜਾ ਪੈਲਸ ਦੇ। ਕਹਿੰਦਾ ਬਾਹਰ ਨਿਕਲਿਆ। ਮੈਂ ਥੋੜਾ ਜਿਹਾ ਅੱਧਾ ਕੁ ਕਿਲੋਮੀਟਰ ਸਾਈਡ ਤੇ ਖੜਾ, ਜਿੱਦਾਂ ਕਲਾਕਾਰ ਖੜਦੇ ਹੁੰਦੇ ਆ ਜਿੰਨੀ ਕੁ ਦੂਰ ਪੈਲਸ ਤੋਂ।
ਹੂੰ
ਮੈਂ ਉੱਥੇ ਚੱਲਿਆ ਗਿਆ। ਮੈਂ ਕਿਹਾ ਹਾਂ ਬਾਈ ਹੁਕਮ ਕਰ ਯਾਰ।
ਹੂੰ
ਮੈਂ ਕਿਹਾ ਜਾਂ ਗਾਣਾ ਗੂਣਾ ਲੈਣਾ ਹੋਊਗਾ। ਬਾਈ ਉਹਨੇ ਪੰਜਾਹ ਹਜ਼ਾਰ ਰੁਪਇਆ ਕੱਢਿਆ, ਮੇਰੇ ਹੱਥ ਤੇ ਧਰਤਾ, ਕਹਿੰਦਾ ਤੇਰੇ ਗਾਣੇ ਦੀ ਪੇਮੈਂਟ ਆ ਯਾਰ।
ਹੂੰ
ਪਹਿਲਾ ਕਲਾਕਾਰ Rajvir Jawanda ਜੀ ਨੇ ਬਿਨਾਂ ਮੰਗੇ ਤੋਂ, ਬਿਨਾਂ ਕਿਸੇ ਗੱਲ ਤੋਂ ਮੈਨੂੰ ਪੇਮੈਂਟ ਦਿੱਤੀ ਹੈ।
ਹੂੰ
ਨਹੀਂ ਤਾਂ ਮੈਂ ਪੰਜਾਬ ਦੇ ਕਲਾਕਾਰਾਂ ਤੋਂ ਫੋਨ ਕਰਕੇ ਇਹੀ ਪੁੱਛਦਾ ਰਹਿ ਗਿਆ ਵੀ ਗਾਣਾ ਹੋ ਗਿਆ, ਪੇਮੈਂਟ ਮੈਂ ਕਹਿੰਦਾ ਹੀ ਨਹੀਂ ਸੀ।
ਹੂੰ
ਮੈਨੂੰ ਇਹ ਸੀ ਵੀ ਚੱਲ ਕਲਾਕਾਰ ਸਿਆਣੇ ਹੁੰਦੇ, ਆਪੇ ਹੀ ਕਹਿ ਦੇਣਗੇ।
ਹੂੰ
ਕਿਹਾ ਹੀ ਨਹੀਂ ਕਿਸੇ ਨੇ। ਇਹ ਗੁੱਸਾ ਨਹੀਂ ਹੈਗਾ ਵੀ ਕਲਾਕਾਰਾਂ ਨੇ ਪੇਮੈਂਟ ਨਹੀਂ ਦਿੱਤੀ।
ਹੂੰ
ਪੇਮੈਂਟ ਹੀ ਸਾਰਾ ਕੁਝ ਨਹੀਂ ਹੁੰਦੀ, ਪੈਸਾ ਸਾਰਾ ਕੁਝ ਨਹੀਂ ਹੁੰਦਾ, ਪਰ ਇਹ ਪਰ ਇਹ ਵੀ ਗੱਲ ਆ ਕਿ ਪੈਸਾ ਹੁੰਦਾ ਵੀ ਬਹੁਤ।
ਪਰ ਬਹੁਤ ਕੁਝ ਹੁੰਦਾ। ਹਾਂ ਹਾਂ।
ਮੈਂ ਛੱਡ ਗਿਆ ਲਾਈਨ ਬਾਈ ਉੱਨੀ ਸੌ ਤਰਾਨਵੇਂ ਤੋਂ ਗਾਣੇ ਲਿਖ ਲਿਖ ਕੇ ਮੈਂ ਦੋ ਹਜ਼ਾਰ ਸੋਲਾਂ ਤੱਕ ਥੱਕ ਗਿਆ ਵੀ ਮੈਂ ਨਹੀਂ ਗਾਣੇ ਲਿਖਣੇ, ਕਿਉਂਕਿ ਇਕੱਲਾ ਨਾਂ ਨਹੀਂ ਜ਼ਰੂਰੀ ਯਾਰ, ਅੱਜ ਕੱਲ੍ਹ ਦੁਨੀਆ ਤੇ ਜੀਣ ਲਈ ਨਾਵਾਂ ਵੀ ਜ਼ਰੂਰੀ ਆ, ਹਨਾ।
ਹੂੰ
ਪਰ ਮੈਨੂੰ ਇਹ ਹੁੰਦਾ ਸੀ ਵੀ ਕਲਾਕਾਰਾਂ ਨਾਲ ਸ਼ਿਕਵਾ ਕੋਈ ਨਹੀਂ ਪੈਸਿਆਂ ਦਾ, ਚੂਜ਼ ਤਾਂ ਮੈਂ ਕੀਤਾ ਨਾ ਵੀ ਮੈਂ ਗੀਤਕਾਰੀ ਕਰਨੀ ਹੈ, ਇਹ ਕਲਾਕਾਰਾਂ ਨੇ ਥੋੜੀ ਕਿਹਾ ਸੀ ਤੂੰ ਕਰ।
ਹਾਂ ਹੂੰ ਹੂੰ ਹੂੰ।
ਮੈਂ ਸੋਚਿਆ ਵੀ ਗੀਤਕਾਰੀ ਕਰਾਂਗੇ, ਨਾਮ ਬਣਾਵਾਂਗੇ।
ਅੱਛਾ, ਮੈਂ ਚਲੋ ਹੁਣ ਤੁਸੀਂ ਇਹ ਜ਼ਿਕਰ ਛੇੜਿਆ ਤਾਂ ਮੈਂ ਇੱਕ ਚੀਜ਼ ਕਹਿਣੀ ਚਾਹੂੰਗਾ।
ਹੂੰ
ਪਿਰਤੀ ਸੀਲੋਂ ਜਿਹਨੇ ਬਹੁਤ ਵੱਡੇ ਵੱਡੇ ਗੀਤ ਲਿਖੇ ਹੈ ਨਾ, ਤੇ ਜ਼ਿੰਦਗੀ ਤੁਸੀਂ ਹੁਣ ਕਲਾਕਾਰਾਂ ਨਾਲ ਹੀ ਬਿਤਾ ਰਹੇ ਹੋ, ਫੋਰਚੂਨਰ ਗੱਡੀ ਰੱਖੀ ਆ, ਇਹ ਫਿਰ ਕਿਵੇਂ ਹੋਇਆ? ਥੋੜਾ ਜਿਹਾ ਇਹ ਵੀ ਦੱਸੋ, ਇਹਦੇ ਵਿੱਚ ਐਡ ਕਰ ਦਿਓ।
ਗੱਡੀ ਮੈਂ ਮੈਂ ਤਾਂ ਮੈਂ ਨਹੀਂ ਨਹੀਂ ਨਾ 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 ਬਿਲਕੁਲ ਨਹੀਂ, ਬਿਲਕੁਲ ਨਹੀਂ।
ਇਹ ਗੀਤਕਾਰੀ ਨੇ ਲੈ ਕੇ ਦਿੱਤੀ ਕਿ ਤੁਹਾਡੇ ਦੂਜੇ ਜਿਹੜਾ ਪ੍ਰੋਫੈਸ਼ਨ?
ਮੈਂ ਤਾਂ ਦੇਖੋ, ਮੈਂ ਤਾਂ ਧੰਨਵਾਦ ਇਹ ਕਰੂੰਗਾ ਬਈ ਇਹ ਮੈਂ ਦਿਲਜੀਤ ਦੋਸਾਂਝ ਦਾ ਇੱਕ ਅਹਿਸਾਨ ਆ ਮੇਰੇ ਉੱਤੇ।
ਹੂੰ ਹੂੰ
ਬੇਸ਼ੱਕ ਮੈਨੂੰ ਕੋਈ ਕਹਿਣ ਲੱਗ ਜਾਂਦਾ ਵੀ ਦਿਲਜੀਤ ਦੇ ਬੜੇ ਗਾਣੇ ਸੀ ਤਾਂ ਤੈਨੂੰ ਪੈਸੇ ਬਹੁਤ ਮਿਲੇ ਹੋਣੇ ਆ, ਇਹ ਸੱਚ ਆ। ਦਿਲਜੀਤ ਬਾਈ ਵੀ ਤੁਹਾਨੂੰ ਕਿਤੇ ਪੁੱਛੋਗੇ ਤਾਂ ਦੱਸੂਗਾ, ਮੈਂ ਦਿਲਜੀਤ ਬਾਈ ਤੋਂ ਗਾਣਿਆਂ ਦੇ ਪੈਸੇ ਨਹੀਂ ਲਏ, ਕਿਉਂਕਿ ਸਾਡਾ ਪਿਆਰ ਸੀਗਾ।
ਉਹ ਪਿਆਰ ਸੀ।
ਅਸੀਂ ਇਕੱਠੇ ਰਹਿੰਦੇ ਸੀ ਗੱਡੀ 'ਚ, ਅਸੀਂ ਭਾਈਆਂ ਵਾਂਗੂ ਰਹਿੰਦੇ ਸੀ।
ਹਾਂ
ਮੇਰੀ ਤੇ ਦਿਲਜੀਤ ਦੀ ਤਕਰੀਬਨ ਮੈਨੂੰ ਲੱਗਦਾ ਡੇਲੀ ਉਹ ਇਕੱਠੇ ਸੀ ਅਸੀਂ।
ਹਾਂ।
ਰੋਜ਼ ਚੰਡੀਗੜ੍ਹ ਜਾਣਾ, ਦਿੱਲੀ ਜਾਣਾ, ਕਿਤੇ ਉੱਦਾਂ ਵੀ ਘੁੰਮਣ ਜਾਣਾ, ਤੇ ਅਸੀਂ ਇਕੱਠੇ ਰਹਿੰਦੇ ਸੀ। ਦਿਲਜੀਤ ਦਾ ਮੇਰੇ ਤੇ ਇੱਕ ਬਹੁਤ ਵੱਡਾ ਅਹਿਸਾਨ ਆ। ਮੈਨੂੰ ਬਾਬਾ ਬਾਲਕ ਨਾਥ ਦਰਬਾਰ ਨਹੀਂ ਪਤਾ ਸੀ ਕਿੱਥੇ ਆ।
ਅੱਛਾ।
ਜਦੋਂ ਦਿਲਜੀਤ ਨੂੰ ਇੱਕ ਦੋ ਤੰਗੀਆਂ ਆਈਆਂ ਤਾਂ ਬਾਈ ਕਹਿੰਦਾ ਵੀ ਆਪਾਂ ਬਾਬਾ ਜੀ ਦੇ ਜਾਣਾ। ਔਰ ਆਲਰੇਡੀ ਦਿਲਜੀਤ ਦੋਸਾਂਝ ਦਾ ਦੋਸਾਂਝ ਕਲਾਂ ਪਿੰਡ 'ਚ ਮੈਂ ਜਾਗਰਣ ਲਾ ਚੁੱਕਿਆ, ਉੱਥੇ ਬਹੁਤ ਸੰਗਤ ਆ ਜਿਹੜੀ ਬਾਬਾ ਜੀ ਦੇ ਜਾਂਦੀ ਹੈ।
ਹਾਂ। ਹੂੰ ਹੂੰ।
ਔਰ ਬਾਈ ਮੈਨੂੰ ਲੈ ਕੇ ਗਿਆ ਸੀ ਪਹਿਲੀ ਵਾਰੀ ਬਾਬਾ ਬਾਲਕ ਨਾਥ। ਔਰ ਬਾਈ ਨੇ ਪਹਿਲੀ ਵਾਰੀ ਜਾ ਕੇ ਪਹਿਲੀ ਪੌੜੀ ਦੇ ਉੱਤੇ ਮੈਨੂੰ ਕਿਹਾ, ਯਾਰ ਇੱਕ ਐਡੀ ਕੁ ਰੋੜੀ ਦੇਵੇਂਗਾ ਲੱਭ ਕੇ ਸਾਫ਼ ਜੀ?
ਅੱਛਾ। ਹੂੰ
ਮੈਂ ਦਿੱਤੀ, ਮੈਨੂੰ ਨਹੀਂ ਪਤਾ ਸੀ ਕੀ ਕਰਨਾ ਬਾਈ ਨੇ।
ਹੂੰ
ਬਾਈ ਨੇ ਰੋੜੀ ਥੋੜੀ ਜਿਹੀ ਸਾਫ਼ ਕੀਤੀ, ਪਹਿਲੀ ਪੌੜੀ ਤੋਂ ਲੈ ਕੇ ਉੱਪਰ ਤੱਕ ਬਾਈ ਨੇ ਡੰਡੌਤ ਕੀਤੀ ਬਾਬਾ ਬਾਲਕ ਨਾਥ ਦਰਬਾਰ ਤੇ।
ਹੂੰ ਅੱਛਾ।
ਤੇ ਉਸ ਤੋਂ ਬਾਅਦ ਫਿਰ ਬਾਈ ਬੰਬੇ ਵਾਲੇ ਪਾਸੇ ਨੂੰ ਨਿਕਲ ਗਿਆ, ਫਿਲਮਾਂ ਹਿੱਟ ਹੋ ਗਈਆਂ ਦੋ ਤਿੰਨ, ਜੱਟ ਐਂਡ ਜੂਲੀਅਟ ਬਹੁਤ ਹਿੱਟ ਰਹੀ।
ਹੂੰ
ਤਾਂ ਮੈਂ ਲੁਧਿਆਣੇ ਰਹਿ ਗਿਆ। ਫਿਰ ਮੈਨੂੰ ਇਦਾਂ ਸੀ ਵੀ ਯਾਰ ਜਦੋਂ ਔਖਾ ਹੋਇਆ ਸੀ ਤਾਂ ਬਾਈ ਬਾਬਾ ਬਾਲਕ ਨਾਥ ਗਿਆ ਸੀ, ਕਿਉਂ ਨਾ ਮੈਂ ਵੀ ਜਾਵਾਂ। ਮੈਨੂੰ ਹਾਲਾਂਕਿ ਰਸਤਾ ਨਹੀਂ ਪਤਾ ਸੀ, ਮੈਂ ਰਸਤਾ ਪੁੱਛਦਾ ਪੁਛਾਉਂਦਾ ਊਨੇ ਤੋਂ ਰਸਤਾ ਜਾਂਦਾ ਵਾ, ਮੈਂ ਵੀ ਉਸ ਜਗ੍ਹਾ ਤੇ ਪਹੁੰਚ ਗਿਆ।
ਹੂੰ ਠੀਕ ਹੈ।
ਮੈਂ ਕਿਹਾ ਯਾਰ ਲਿਆ ਫਿਰ ਆਪਾਂ ਵੀ ਸਾਫ਼ ਜਿਹੀ ਬੱਟੀ ਲੱਭਦੇ ਹਾਂ, ਬੇਸ਼ੱਕ ਥੋੜ੍ਹਾ ਜਿਹਾ ਮੈਂ ਸਿਹਤ ਦਾ ਭਾਰਾ ਪਹਿਲੇ ਦਿਨ ਤੋਂ ਹੀ, ਮੈਂ ਔਖਾ ਸੌਖਾ ਹੋ ਕੇ ਮੈਂ ਵੀ ਡੰਡੌਤ ਪਾਈ।
ਹੂੰ ਹੂੰ
ਤੇ ਜਿੱਦਣ ਦੀ ਮੈਂ ਡੰਡੌਤ ਪਾਈ ਆ ਤੇ ਮੇਰੇ ਜਾਗਰਣ ਆ ਜਿਹੜੇ ਉਹ ਨਵਾਂ ਸ਼ਹਿਰ, ਹੁਸ਼ਿਆਰਪੁਰ, ਜਲੰਧਰ, ਤਿੰਨ ਜ਼ਿਲ੍ਹੇ ਬਹੁਤ ਜ਼ਿਆਦਾ ਨੇ, ਮੈਨੂੰ ਲੱਗਦਾ ਜੇ ਤਿੰਨ ਜ਼ਿਲ੍ਹੇ ਲਵਾਉਂਦੇ ਰਹਿਣ ਮੇਰੀ ਜ਼ਿੰਦਗੀ ਤਾਂ ਲੰਘ ਹੀ ਜਾਣੀ ਹੈ ਵਧੀਆ।
ਹੂੰ। ਹੂੰ।
ਔਰ ਇਹ ਜਿਹੜੀ ਗੱਡੀਆਂ ਆਈਆਂ ਜਾਂ ਮਤਲਬ ਮੈਂ ਤਾਂ ਯਾਰ ਦਲਜੀਤ ਬਾਈ ਦੇ ਦਫ਼ਤਰ ਜਾਂਦਾ ਸੀ ਤਾਂ ਆਟੋ 'ਚ ਬਹਿ ਕੇ ਜਾਂਦਾ ਸੀ, ਇਹ 'ਚ ਝੂਠ ਕੋਈ ਨਹੀਂ ਹੈਗਾ।
ਹੂੰ।
ਅੱਜ ਵੀ ਲੋਕ ਗਵਾਹ ਨੇ ਇਸ ਗੱਲ ਦੇ ਵੀ ਪਿਰਤੀ ਬਾਈ ਦਾ ਜਦੋਂ ਪੰਗਾ ਗਾਣਾ ਹਿੱਟ ਸੀ, ਅਸੀਂ ਪਿਰਤੀ ਬਾਈ ਦਸ ਰੁਪਏ ਦੇ ਕੇ ਆਟੋ 'ਚ ਜਾਂਦਾ ਦੇਖਿਆ।
ਹੂੰ। ਹੂੰ।
ਔਰ ਮੈਂ ਮੰਨਦਾ ਇਸ ਗੱਲ ਨੂੰ ਯਾਰ, ਮੇਰੀ ਸਾਈਕਲ ਲੈਣ ਦੀ ਹਿੰਮਤ ਨਹੀਂ ਸੀਗੀ।
ਹੂੰ। ਹਾਂ।
ਆਟੋ ਤੋਂ ਲੈ ਕੇ ਫਾਰਚੂਨਰ ਦਾ ਸਫ਼ਰ ਮੇਰਾ ਬਹੁਤ ਵੱਡਾ ਵਾ।
ਇਹ ਨਵੇਂ ਮਾਡਲ ਵਾਲੀ ਫੋਰਚੂਨਰ ਫਿਰ ਬਾਬੇ ਬਾਲਕ ਨਾਥ ਨੇ ਕਿਰਪਾ ਕੀਤੀ ਹੈ।
ਇਹ ਹਾਂਜੀ, ਇਹ ਬਾਬਾ ਜੀ ਦੀਆਂ ਸੰਗਤਾਂ ਦੀ ਮਿਹਰ ਆ, ਉਹਨਾਂ ਦੀ ਕਿਰਪਾ।
ਹਾਂ।
ਜਦੋਂ ਉਹਨਾਂ ਦੇ ਭਜਨ ਗਾਈਦੇ ਆ, ਉਹਨਾਂ ਦੀ ਮਹਿਮਾ ਕਿਸੇ ਵੀ ਗੁਰੂ ਪੀਰ ਦੀ ਉਸਤਤ ਕਰਦੇ ਆ ਤਾਂ ਉਹਦੀਆਂ ਸੰਗਤਾਂ ਹੁੰਦੀਆਂ ਜਿਹੜੀਆਂ ਉਹ ਖੁਸ਼ ਹੋ ਕੇ ਤੁਹਾਡੇ ਤੇ ਦਇਆ।
ਕਦੇ ਮਲਾਲ ਨਹੀਂ ਆਉਂਦਾ ਕਿ ਯਾਰ ਉਹ ਉਹ ਹੋਰ ਸੀ ਦੁਨੀਆ ਕਿ ਆ ਇਹ ਜ਼ਿਆਦਾ ਵਧੀਆ?
<laughs> ਪਰ ਇਹ ਦੁਨੀਆ ਜ਼ਿਆਦਾ ਵਧੀਆ ਜੀ, ਇੱਥੇ ਰਿਸਪੈਕਟ ਬਹੁਤ।
ਅੱਛਾ ਪਿਰਤੀ, ਆਪਾਂ ਮੈਨੂੰ ਲੱਗਦਾ ਕਿ ਜੇ ਚਲੋ ਰਾਜਵੀਰ ਹੋਰਾਂ ਦੇ ਲਈ ਆਪਾਂ ਡੈਡੀਕੇਟ ਕੀਤੀ ਹੈ ਇੰਟਰਵਿਊ, ਪਰ ਮੈਂ ਥੋੜਾ ਜਿਹਾ ਜੇ ਤੁਸੀਂ ਐਡ ਔਨ ਕਰਨਾ ਚਾਹੋ, ਨਹੀਂ ਤਾਂ ਆਪਾਂ ਕਦੇ ਫੇਰ ਵੀ ਬਹਿ ਜਾਂਗੇ। ਦਿਲਜੀਤ ਦੋਸਾਂਝ ਦੇ ਉੱਤੇ ਸਪਿਰਚੁਅਲਿਟੀ ਦਾ ਬਹੁਤ ਅਸਰ ਆ, ਇਹ ਆਪਾਂ ਅਕਸਰ ਸੁਣਦੇ ਆਏ ਚਲੋ। ਔਰ ਦਿਲਜੀਤ ਦੋਸਾਂਝ ਹੋਰਾਂ ਨੇ ਜਿੰਨਾ ਮੈਨੂੰ ਲੱਗਦਾ ਕਿ ਤਰੱਕੀ ਕੀਤੀ, ਔਰ ਇਹ ਵੀ ਮੈਂ ਚੀਜ਼ ਮੰਨਦਾ ਕਿ ਟੈਲੈਂਟ ਦੇ ਨਾਲ ਨਾਲ ਜੇ ਪਰਮਾਤਮਾ ਦੀ ਕਿਰਪਾ ਨਾ ਹੋਵੇ ਤਾਂ ਇਸ ਮੁਕਾਮ ਨੂੰ ਸਰ ਕਰਨਾ ਬਹੁਤ ਔਖਾ।
ਦੇਖੋ, ਮੈਂ ਦਲਜੀਤ ਬਾਈ ਬਾਰੇ ਇੱਕ ਗੱਲ ਕਹਿਣੀ ਚਾਹੂੰਗਾ ਬਈ ਜਿੱਥੇ ਦਿਲਜੀਤ ਦੋਸਾਂਝ ਪਹੁੰਚਿਆ, ਮੈਨੂੰ ਲੱਗਦਾ ਨਹੀਂ ਵੀ ਉੱਥੇ ਕੋਈ ਪੰਜਾਬੀ ਸਿੰਗਰ ਪਹੁੰਚ ਸਕੂਗਾ, ਸਾਰੇ ਜ਼ੋਰ ਲਾ ਲੈਣ ਚਾਹੇ।
ਹੂੰ ਹੂੰ ਠੀਕ ਹੈ, ਬਿਲਕੁਲ ਠੀਕ ਹੈ।
ਕਿਉਂਕਿ ਮੈਂ ਜਿੰਨੀ ਵਾਰ ਗੱਡੀ 'ਚ ਨਾਲ ਬੈਠਿਆ, ਜੇ ਬਾਈ ਨੇ ਮੈਨੂੰ ਗਿੱਲਾਂ ਵਾਲੀ ਨਹਿਰ ਤੋਂ ਚੱਕਣਾ ਜਾਂ ਦੁੱਗਰੀ ਤੋਂ ਬਾਈ ਨਾਲ ਮੈਂ ਬਹਿਣਾ, ਬਾਈ ਨੇ ਕਹਿਣਾ ਵੀ ਫੋਨ ਬੰਦ ਕਰ ਦੇ, ਚਾਹੇ ਡੀਸੀ ਦਾ ਫੋਨ ਆ ਜਾਵੇ, ਫੋਨ ਨਹੀਂ ਚੱਕਣਾ।
ਹੂੰ
ਮੈਂ ਕਿਹਾ ਠੀਕ ਹੈ ਵੀਰੇ, ਨਹੀਂ ਚੱਕਦਾ। ਮੈਂ ਗੱਡੀ ਚਲਾਉਣੀ, ਬਾਈ ਨੇ ਇੱਕ ਰੁਮਾਲ ਕੱਢਣਾ, ਬੰਨਿਆ ਤੇ ਗੁਟਕਾ ਸਾਹਿਬ ਕੱਢਿਆ, ਸੁਖਮਨੀ ਸਾਹਿਬ ਪੜ੍ਹਨਾ ਸ਼ੁਰੂ ਕਰ ਦਿੰਦਾ। ਮੈਂ ਬਾਈ ਨੂੰ ਲਗਾਤਾਰ ਬਿਨ ਨਾਗਾ ਤਿੰਨ ਸੌ ਪੈਂਹਠ ਦਿਨ ਹੀ ਕਰਦੇ ਦੇਖਿਆ ਵਾ ਸੁਖਮਨੀ ਸਾਹਿਬ ਪੜ੍ਹਦਾ। ਤੇ ਜਿਹੜਾ ਟਾਈਮ ਬਾਈ ਕੋਲੇ, ਜਦੋਂ ਬਾਈ ਨੇ ਫਿਰ ਸੁਖਮਨੀ ਸਾਹਿਬ ਪੜ੍ਹ ਲੈਣਾ, ਜਿੱਦਾਂ ਖੰਨੇ ਤੱਕ ਜਾਂਦੇ ਜਾਂਦੇ ਬਾਈ ਨੇ ਸੁਖਮਨੀ ਸਾਹਿਬ ਕਰ ਲੈਣਾ ਹਨਾ, ਕਰਕੇ ਬਾਈ ਨੇ ਗੁਟਕਾ ਸਾਹਿਬ ਵਿੱਚ ਰੱਖ ਕੇ ਔਰ ਰੁਮਾਲ ਲਾ ਕੇ ਕਹਿਣਾ ਵੀ ਲੈ ਵੀ ਪਿਰਤੀ ਇੱਦਾਂ ਕਰ, ਹੁਣ ਚਾਹੇ ਫੋਨ ਤੇ ਲੋਕਾਂ ਨੂੰ ਗਾਲਾਂ ਕੱਢੀ ਚੱਲ, ਜਿਹੜਾ ਕੰਮ ਸੀ ਉਹ ਨਿਬੜ ਗਿਆ।
ਹੂੰ ਹੂੰ
ਮਤਲਬ ਬਾਈ ਦੇ ਉਹ ਚੀਜ਼ਾਂ ਤਾਂ ਬਾਈ ਦੀਆਂ ਮਤਲਬ ਬਹੁਤ ਜ਼ਿਆਦਾ, ਮਤਲਬ ਮੈਨੂੰ ਵੀ ਕਦੇ ਕਦੇ ਮੈਂ ਪ੍ਰਭਾਵਿਤ ਹੋ ਜਾਂਦਾ ਵੀ ਯਾਰ ਵੀ ਬਾਈ ਦੀ ਜਿਹੜੀ ਮਿਹਨਤ ਆ ਨਾ, ਮਿਹਨਤ ਤਾਂ ਸਾਰੇ ਹੀ ਕਰਦੇ ਆ ਯਾਰ, ਸਾਰੇ ਕਲਾਕਾਰ ਕਰਦੇ ਆ।
ਹੂੰ ਹਾਂ।
ਮੈਂ ਬਾਈ ਦੇ ਹੱਥ 'ਚ ਇੱਕ ਮੀਟਰ ਤੁਸੀਂ ਦੇਖਿਆ ਹੋਣਾ ਕਦੇ, ਜਿਹਦੇ ਵਿੱਚ ਕਾਊਂਟਿੰਗ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਬਾਈ ਦੇ ਹੱਥ 'ਚ ਉਹ ਮੀਟਰ ਹੁੰਦਾ ਸੀ, ਉਹ ਮੀਟਰ ਤੇ ਬਾਈ ਦੇ ਮੂੰਹ 'ਚੋਂ ਇਦਾਂ ਹੀ ਚੱਲਦਾ ਰਹਿੰਦਾ ਸੀ ਵਾਹਿਗੁਰੂ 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 ਵਾਹਿਗੁਰੂ। ਮਤਲਬ ਜੇ ਬਾਈ ਜੇ ਅਸੀਂ ਗੱਲ ਵੀ ਕਰਦੇ ਹਾਂ, ਉਹ ਸੁਣ ਰਿਹਾ ਤਾਂ ਉਹਦੇ ਜਿਹੜਾ ਮਤਲਬ ਯਾਰ ਮਤਲਬ ਉਹਦਾ ਅੰਦਰ ਸੀ ਜਿਹੜਾ ਉਹ ਵਾਹਿਗੁਰੂ ਵਾਹਿਗੁਰੂ ਕਰਦਾ।
ਅੱਛਾ, ਇਹ ਇਹ ਸ਼ੁਰੂ ਤੋਂ ਹੀ ਦੇਖਿਆ ਤੁਸੀਂ?
ਮੈਂ ਸ਼ੁਰੂ ਤੋਂ ਦੇਖਿਆ ਦੋ ਹਜ਼ਾਰ ਛੇ ਤੋਂ ਲੈ ਕੇ, ਮੈਂ ਛੇ ਤੋਂ ਲੈ ਕੇ ਬਾਈ ਨੂੰ ਵਾਹਿਗੁਰੂ ਵਾਹਿਗੁਰੂ ਸੁਖਮਨੀ ਸਾਹਿਬ ਪੜ੍ਹਦੇ ਦੇਖਿਆ।
ਜਦੋਂ ਤੋਂ ਤੁਸੀਂ? ਅੱਛਾ।
ਔਰ ਇਕੱਲਾ ਬਾਈ ਨਹੀਂ, ਕਹਿੰਦੇ ਇੱਕ ਜਾਣਾ ਨਹੀਂ ਹੁੰਦਾ, ਇੱਕ ਤੇ ਇੱਕ ਦੋ ਗਿਆਰਾਂ ਹੋ ਜਾਂਦੇ ਆ। ਬਾਈ ਨੇ ਤਾਂ ਕਦੇ ਫੈਮਿਲੀ ਦੀ ਗੱਲ ਨਹੀਂ ਕਰੀ, ਤਾਂ ਬਾਈ ਦੇ ਮਾਤਾ ਜੀ ਹੋਣੀ ਵੀ ਘਰੇ, ਉਹ ਵੀ ਨਿਤਨੇਮ, ਮਤਲਬ ਉਹ ਵੀ ਉਹ ਵੀ ਸਾਰਾ ਮੈਂ ਜਾਂਦਾ ਰਹਿੰਦਾ ਸੀ ਘਰੇ, ਕਿਉਂ ਮੇਰੀ ਘਰੇ ਆਉਣੀ ਜਾਣੀ ਸੀ, ਸਾਰਾ ਜਿਹੜਾ ਦਫ਼ਤਰ ਦਾ ਕੰਮ ਸੀ ਜਾਂ ਪ੍ਰੋਗਰਾਮਾਂ ਦਾ ਕੰਮ ਸੀ ਜਾਂ ਪੇਮੈਂਟ ਦਾ ਕੰਮ ਸੀ, ਉਹ ਸਾਰਾ ਮੈਨੂੰ ਕਰਨਾ ਪੈਂਦਾ ਸੀ।
ਹੂੰ ਹਾਂ, ਸੁਣਿਆ ਮੈਂ। ਹਾਂ। ਹੂੰ
ਤਾਂ ਮਾਤਾ ਜੀ ਵੀ ਬਹੁਤ ਜ਼ਿਆਦਾ ਪਾਠ ਪੂਜਾ ਕਰਦੇ ਨੇ, ਮਤਲਬ ਉਹਨਾਂ ਦਾ ਪੂਰਾ ਪਰਿਵਾਰ ਹੀ ਹੈ ਜਿਹੜਾ ਉਹ ਗੁਰੂ ਨਾਨਕ ਪਾਤਸ਼ਾਹ ਨਾਲ
ਹੂੰ ਔਰ ਮੈਨੂੰ ਲੱਗਦਾ ਕਿ ਦਿਲਜੀਤ ਦੋਸਾਂਝ ਹੋਰਾਂ ਨੇ ਨਾਨਕਸਰ ਬਾਬਾ ਨੰਦ ਸਿੰਘ ਜੀ ਬਾਰੇ ਵੀ ਇੱਕ ਸ਼ਬਦ
ਸ਼ਬਦ ਗਾਇਆ, ਜਾਂਦੇ ਰਹਿੰਦੇ ਸੀ ਬਾਈ, ਉੱਥੇ ਬੈਠ ਕੇ ਵੀ ਕਰਿਆ ਹੁੰਦਾ ਸੀ। ਅਸੀਂ ਕਈ ਵਾਰ ਜਗਰਾਉਂ ਜਾਂਦੇ ਸੀ, ਬਾਈ ਕਹਿੰਦਾ ਯਾਰ ਘਰੇ ਆ ਜਾ, ਆਫਿਸ ਵਧਾ ਕੇ ਮੈਂ ਪੰਜ ਕੁ ਵਜੇ ਜਦੋਂ ਆਫਿਸ ਵਧਾਉਣ ਦਾ ਟਾਈਮ ਸੀ ਤਾਂ ਬਾਈ ਕਹਿੰਦਾ ਸੀ ਘਰ ਆ ਜੀ ਯਾਰ ਹਨਾ, ਆਪਾਂ ਨਾਨਕਸਰ ਜਾ ਕੇ ਆਉਣਾ।
ਹਾਂ। ਹੂੰ। ਹੂੰ।
ਨਾਨਕਸਰ ਜਾ ਕੇ ਵੀ ਬਾਈ ਉੱਥੇ ਗੁਟਕਾ ਸਾਹਿਬ ਲੈ ਕੇ ਬੈਠ ਕੇ ਪਾਠ ਕਰਨ ਲੱਗ ਜਾਂਦੇ ਸੀ ਨਾ।
ਹੂੰ।
ਫਿਰ ਮੈਂ ਡਿਊਟੀ ਤੇ ਖੜਦਾ ਸੀ, ਫਿਰ ਕਈ ਬੰਦੇ ਜਿਹੜੇ ਜਾਣਦੇ ਆ ਸਰੋਤੇ, ਉਹ ਕੋਲੇ ਆਉਣਾ ਚਾਹੁੰਦੇ ਸੀ, ਤਾਂ ਮੈਂ ਕਹਿੰਦਾ ਯਾਰ ਬਾਈ ਨੂੰ ਪਾਠ ਕਰ ਲੈਣ ਦਿਓ।
ਹੂੰ। ਹੂੰ।
ਤੇ ਫਿਰ ਬਾਈ ਘੱਟ ਕਰਦਾ ਸੀ ਉੱਥੇ, ਲੋਕਾਂ ਦੇ ਸਾਹਮਣੇ ਨਹੀਂ ਕਰਦਾ ਸੀ, ਪਰ ਕਦੇ ਕਦੇ ਜਾ ਕੇ ਉਹਦਾ ਦਿਲ ਕਰਦਾ ਸੀ ਵੀ ਨਾਨਕਸਰ ਬੈਠ ਕੇ ਪਾਠ ਕਰਿਆ ਆਵਾਂ ਹਨਾ।
ਹਾਂ। ਹੂੰ।
ਇੱਕ ਪਾਠ ਉੱਥੇ ਵੀ ਬਹਿ ਕੇ ਬਾਈ ਕਰਿਆ ਹੁੰਦਾ ਸੀ, ਜਾਂਦੇ ਸੀ ਅਸੀਂ ਵਾਰ-ਵਾਰ। ਤੇ ਮਤਲਬ ਮਤਲਬ ਕੀ ਕਹੀਏ ਯਾਰ, ਕਲਾਕਾਰਾਂ ਵਾਸਤੇ ਇੱਕ ਤੋਂ ਇੱਕ ਕਲਾਕਾਰ ਬੈਠੇ ਆ। ਮੈਂ ਤਾਂ ਇਹ ਕਹੂੰਗਾ ਹੱਥ ਜੋੜ ਕੇ ਵੀ ਸਾਰੇ ਹੀ ਅਰਦਾਸ ਕਰੋ ਸਾਡੇ ਕਲਾਕਾਰਾਂ ਨੂੰ, ਸਾਡੇ ਪੰਜਾਬ ਨੂੰ ਯਾਰ ਨਜ਼ਰ ਲੱਗੀ ਹੈ ਕਿਸੇ ਦੀ, ਕੋਈ ਤਾਂ ਮਿਰਚਾਂ ਵਾਰ ਕੇ ਚੁੱਲ੍ਹੇ ਪਾ ਦੋਗੇ, ਸਾਡੇ ਪੰਜਾਬ ਦੇ ਕਲਾਕਾਰ ਨਾ ਯਾਰ ਜਾਣ।
ਹੂੰ। ਹੂੰ।
ਇੰਨੇ ਲੋਕ ਪਿਆਰ ਕਰਦੇ ਆ, ਰਾਜਵੀਰ ਪਿੱਛੇ ਦੁਨੀਆ ਰੋਂਦੀ ਦੇਖੀ ਆ ਉਦਣ, ਰੋਂਦੀ ਦੇਖੀ ਆ।
ਰੋਂਦੀ ਦੇਖੀ ਆ।
ਉਸ ਤੋਂ ਪਹਿਲਾਂ ਦੁਆਵਾਂ ਅਸੀਂ ਜਾਗਰਣ ਤੇ ਗਏ, ਉੱਥੇ ਵੀ ਮੈਂ ਸੋਚਿਆ ਸੀ ਵੀ ਕਰੂੰਗਾ, ਮੇਰੇ ਦਿਲ 'ਚ ਇਹ ਸੀ ਵੀ ਜੇ ਅਰਦਾਸ ਆਪਾਂ ਲੋਕਾਂ ਦੇ ਸਾਹਮਣੇ ਕਰੀਏ ਨਾ ਤਾਂ ਕਬੂਲ ਨਹੀਂ ਹੁੰਦੀ।
ਹੂੰ।
ਅਰਦਾਸਾਂ ਸਮੇ ਹਮੇਸ਼ਾ ਮੁੱਠੀ ਬੰਦ 'ਚ ਹੀ ਹੋਣੀਆਂ ਚਾਹੀਦੀਆਂ ਨੇ, ਸਿਆਣਿਆਂ ਦੀਆਂ ਗੁਪਤ ਹੋਣੀ।
ਹਾਂ। ਗੁਪਤ।
ਤੇ ਉੱਥੇ ਮੈਨੂੰ ਮਾਤਾ ਦੇ ਜਾਗਰਣ ਤੇ ਕਿਸੇ ਨੇ ਸਪੈਸ਼ਲ ਕਿਹਾ, ਕਹਿੰਦਾ ਯਾਰ ਵੀ ਰਾਜਵੀਰ ਦੀ ਅਰਦਾਸ ਕਰ ਦਿਓ।
ਹੂੰ।
ਮੈਂ ਸੰਗਤਾਂ ਨੂੰ ਕਿਹਾ ਵੀ ਇੱਕ ਜਕਾਰਾ ਮਾਤਾ ਰਾਣੀ ਦੇ ਚਰਨਾਂ 'ਚ ਰਾਜਵੀਰ ਬਾਈ ਦੇ ਨਾਂ ਦਾ ਲਾ ਦਈਏ ਵੀ ਬਾਈ ਠੀਕ ਹੋ ਜਾਵੇ ਯਾਰ।
ਹੂੰ।
ਪਰ ਪਤਾ ਨਹੀਂ ਮਾਲਕ ਨੂੰ ਕੀ ਮਨਜ਼ੂਰ ਸੀ, ਸਾਰਿਆਂ ਨੇ ਅਰਦਾਸਾਂ ਕਰੀਆਂ, ਕਿਸੇ ਦੀਆਂ ਵੀ ਅਰਦਾਸਾਂ ਕੰਮ ਨਹੀਂ ਆਈਆਂ। ਬਾਈ ਰਾਜਵੀਰ ਵਰਗਾ ਬੰਦਾ ਦੁਨੀਆ ਤੇ ਨਹੀਂ ਲੱਭਣਾ ਹੈਗਾ। ਘੈਂਟ ਬੰਦਾ ਪੂਰਾ, ਲੱਠਾ ਬੰਦਾ, ਮਤਲਬ ਨਿੱਡਰ ਬੰਦਾ, ਦਲੇਰ ਬੰਦਾ, ਕੀ ਕਹਿ ਦਈਏ ਉਹਦੇ ਬਾਰੇ ਯਾਰ ਬਾਈ।
ਹੂੰ। ਹੂੰ। ਔਰ ਗੀ ਗੀਤ ਵੀ ਕੋਈ ਕੀਤੇ ਹੋਏ ਨੇ ਪ੍ਰਤੀ ਰਾਜਵੀਰ ਹੋਣਾ ਦੇ ਤੁਸੀਂ?
ਹਾਂ, ਉਹ ਮੈਂ ਕਹਿਣਾ ਚਾਹੂੰਗਾ ਤੁਹਾਨੂੰ, ਮੈਂ ਬਾਹਲਾ ਤਾਂ ਨਹੀਂ ਕਰਦਾ ਗਗਨ ਬਾਈ, ਹੁਣ ਤੁਸੀਂ ਪੁੱਛ ਲਿਆ ਤਾਂ ਰਾਜਵੀਰ ਬਾਈ ਦੇ ਅਸੀਂ ਪੰਦਰਾਂ ਕੁ ਗਾਣੇ ਉਦੋਂ ਕਰੇ ਸੀ, ਚਾਰ ਪੰਜ ਕੁ ਹਾਲੇ ਗਾਣੇ ਰਿਲੀਜ਼ ਮੇਰੇ ਹੋਏ ਨੇ।
ਹਾਂ।
ਮੈਂ ਦੱਸਦਾ ਸਰੋਤਿਆਂ ਨੂੰ ਬਾਈ ਦਿਆਂ ਨੂੰ ਬਈ ਬਿਲਕੁਲ ਨਾ ਘਬਰਾਇਓ, ਜੋ ਹੋਣਾ ਸੀ ਉਹ ਤਾਂ ਹੁਣ ਹੋ ਗਿਆ।
ਹੂੰ।
ਤੇ ਬਾਈ ਨੂੰ ਅਸੀਂ ਆਵਾਜ਼ ਨਾਲ ਤੁਸੀਂ ਵੀ ਜਿੰਦਾ ਰੱਖੋਗੇ, ਅਸੀਂ ਵੀ ਰੱਖਾਂਗੇ। ਗੀਤਕਾਰ ਬਾਈ ਦੇ ਹੋਰ ਵੀ ਤਾਂ ਕਿਤੇ ਨਾ ਕਿਤੇ ਪਏ ਹੀ ਹੋਣੇ ਆ ਸਟੂਡੀਓ ਦੇ ਵਿੱਚ, ਉਹ ਦੱਸਣ ਜਾਂ ਨਾ ਦੱਸਣ, ਕਿਉਂਕਿ ਕਈ ਲੋਕ ਬਿਜ਼ਨਸ ਕਰ ਜਾਂਦੇ ਆ।
ਹਾਂ ਹਾਂ।
ਸਿੱਧੂ ਮੂਸੇ ਵਾਲੇ ਤੇ ਕਈ ਲੋਕਾਂ ਨੇ ਬਿਜ਼ਨਸ ਕਰਤਾ ਸੀ, ਉਹਦੇ ਜਾਣ ਤੋਂ ਬਾਅਦ ਲੋਕਾਂ ਨੇ ਆਪਦੇ ਪੇਜ ਬਣਾ ਕੇ ਉਹਦੇ ਗਾਣੇ ਸ਼ੇਅਰ ਕਰਤੇ।
ਹਾਂ। ਹੂੰ।
ਮੇਰੇ ਕੋਲ ਗਾਣੇ ਪਏ ਨੇ ਬਾਈ ਦੇ, ਹਲੇ ਜ਼ਖਮ ਬਹੁਤ ਅੱਲੇ ਆ, ਪਰਿਵਾਰ ਨੂੰ ਹੌਲੀ ਹੌਲੀ ਇੱਕ ਵਾਰ ਪੈਰਾਂ ਤੇ ਮਾਲਕ ਪਰਮਾਤਮਾ ਮਿਹਰ ਕਰੇ, ਪਰਿਵਾਰ ਦੇ ਕੋਲ ਜਾਵਾਂਗੇ, ਉਹਨਾਂ ਨੂੰ ਸਮਰ ਉਹਨਾਂ ਦੇ ਨਾਲ ਸੰਪਰਕ ਕਰਾਂਗੇ।
ਹੂੰ। ਪਰਿਵਾਰ ਦੇ ਕੋਲ ਜਾਓਗੇ, ਸੰਪਰਕ ਕਰੋਗੇ? ਹੂੰ।
ਤੇ ਬਾਈ ਦੇ ਨਾਲ ਮੁੰਡਾ ਹੁੰਦਾ ਸੀਗਾ ਸੁਖਦਰਸ਼ਨ ਵੀਰ, ਤਾਂ ਉਹਦੇ ਨਾਲ ਗੱਲ ਕਰਾਂਗੇ।
ਹਾਂ।
ਦਸ ਕੁ ਗਾਣੇ ਬਾਈ ਦੇ ਮੇਰੇ ਕੋਲ ਫੁੱਲ ਐਂਡ ਫਾਈਨਲ ਬਾਈ ਦੇ ਫਾਈਨਲ ਪਏ ਨੇ ਜਿਹੜੇ ਰਿਲੀਜ਼ ਨਹੀਂ ਹੋਏ।
ਦਸ ਗਾਣੇ ਫਾਈਨਲ, ਮਾਸਟਰ ਟਰੈਕ।
ਹਾਂ, ਰਿਲੀਜ਼ ਨਹੀਂ ਹੋਏ, ਉਹਨਾਂ ਬਾਰੇ ਸਾਡੀ ਸਲਾਹ ਚੱਲਦੀ ਰਹਿੰਦੀ। ਮੈਂ ਬਾਈ ਨੂੰ ਪਿਛਲੇ ਸਾਲ ਵੀ ਕਿਹਾ, ਮੈਂ ਬਾਈ ਇੱਕ ਗੱਡੀ ਗਾਣਾ ਪਿਆ, ਇੱਕ ਡਰਾਈਵਰਾਂ ਲਈ ਗਾਣਾ ਬਹੁਤ ਪਿਆਰਾ, ਬਾਈ ਨੇ ਬਹੁਤ ਹੀ ਪਿਆਰਾ ਗਾਇਆ, ਸਾਰਿਆਂ ਨੂੰ ਪਸੰਦ ਆਊਗਾ। ਬਾਈ ਕਹਿੰਦਾ ਸੀ ਯਾਰ ਜਦੋਂ ਅਮਰੀਕਾ ਜਾਊਂਗਾ ਮੈਂ ਉੱਥੇ ਹੀ ਕਰਕੇ ਆਉਣਾ, ਮੇਰਾ ਦਿਲ ਕਰਦਾ ਉੱਥੇ ਕਰਨ ਨੂੰ।
ਹੂੰ। ਹੂੰ। ਹੂੰ।
ਹੋਰ ਵੀ ਬਹੁਤ ਗਾਣੇ ਸੀ ਬਾਈ, ਇੱਕ ਦੋ ਗਾਣੇ ਇਦਾਂ ਦੇ ਆ ਵਿੱਚ ਇੱਕ ਗਾਣਾ ਸੀਗਾ, ਉਹਦਾ ਥੋੜਾ ਜਿਹਾ ਟਾਈਟਲ ਟੇਢਾ ਸੀਗਾ ਗਾਣੇ ਦਾ ਹਨਾ।
ਹੂੰ।
ਮੈਂ ਬਾਈ ਹੱਸ ਹੱਸ ਕੇ ਥੱਲੇ ਗਿਰ ਗਿਆ ਖੜਾ, ਕਹਿੰਦਾ ਯਾਰ ਤੂੰ ਟਾਈਟਲ ਬਹੁਤ ਟੇਢੇ ਰੱਖਦਾ।
ਹੂੰ।
ਮੈਂ ਕਿਹਾ ਯਾਰ ਮੈਂ ਨਾ ਸੰਗਤ ਉਧਰ ਕਰਿਆ ਆ ਥੋੜੀ ਜਿਹੀ ਯੋ ਯੋ ਹਨੀ ਸਿੰਘ ਉਹਨਾਂ ਦੀ ਇਹ ਪੰਗੇ ਟੇਪ ਵੇਲੇ, ਤਾਂ ਜਦੋਂ ਮੇਰਾ ਗਾਣਾ ਹੁੰਦਾ ਕੋਈ ਉਹਦਾ ਥੋੜਾ ਜਿਹਾ ਮਤਲਬ ਦੋ ਨਿਕਲੇ ਹੁੰਦੇ ਆ ਕਈ ਵਾਰੀ, ਮੈਂ ਕੱਢਣੇ ਨਹੀਂ ਚਾਹੁੰਦਾ, ਆਪੇ ਨਿਕਲੇ ਹੁੰਦੇ ਆ।
ਹੂੰ। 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 ਹੂੰ।
ਤਾਂ ਬਾਈ ਨੇ ਉਹ ਵੀ ਦੋ ਕੁ ਗਾਣੇ ਗਾਇਆ, ਪਰ ਉਹ ਕਲੀਅਰ ਨੇ, ਪਰ ਉਹਦੇ ਟਾਈਟਲ ਤੋਂ ਥੋੜਾ ਕਈ ਵਾਰੀ ਹਾਸਾ ਆ ਜਾਂਦਾ, ਉਹ ਫਿਰ ਆਪਾਂ ਨੈਕਸਟ ਮੀਟਿੰਗ ਦੇ ਵਿੱਚ ਕਦੋਂ ਜਦੋਂ ਬੈਠਾਂਗੇ ਆਪਾਂ, ਬਾਕੀ ਕਲਾਕਾਰਾਂ ਦੀਆਂ ਗੱਲਾਂ ਵੀ ਕਰਾਂਗੇ।
ਹੂੰ। ਹੂੰ। ਹੂੰ
ਦਲਜੀਤ ਬਾਈ ਦੀਆਂ ਬਹੁਤ ਗੱਲਾਂ ਨੇ, ਬਾਈ ਰੌਸ਼ਨ ਪ੍ਰਿੰਸ, ਬਾਈ ਜੈਜੀ ਬੀ, ਨਛੱਤਰ ਗਿੱਲ ਬਾਈ ਨੇ ਵੀ, ਰੌਸ਼ਨ ਬਾਈ ਨੇ ਗਾਇਆ ਸੀ ਰਾਤ ਨੂੰ ਗਿਆਰਾਂ ਕੁ ਵਜੇ।
ਹੂੰ ਹਾਂ, ਲੁੱਕ ਤੇ ਲੱਕ ਤੇ ਸੀ ਰੋਸ਼ਨ ਹੋਰਾਂ ਦਾ ਲਿਖਿਆ।
ਮੈਂ ਹਲੇ ਲਿਖਿਆ ਨਹੀਂ ਸੀ, ਬਾਈ ਦਾ ਫੋਨ ਆਇਆ, ਕਹਿੰਦਾ ਯਾਰ ਮੇਰੀ ਇੱਕ ਫਿਲਮ ਆ ਰਹੀ ਹੈ ਫਿਰਤੀ ਸਿਰ ਫਿਰੇ।
ਹਾਂ ਹਾਂ
ਮੈਂ ਕਿਹਾ ਹਾਂਜੀ ਬਾਈ ਹੁਕਮ। ਕਹਿੰਦਾ ਯਾਰ ਕੋਈ ਪ੍ਰਮੋਸ਼ਨ ਟਰੈਕ ਚਾਹੀਦਾ। ਮੈਂ ਕਿਹਾ ਯਾਰ ਇੱਕ ਗਾਣਾ ਹਲੇ ਗਿੱਲਾ ਹੀ ਆ, ਹਲੇ ਸੁੱਕਿਆ ਨਹੀਂ ਹੈਗਾ, ਵੀ ਦੋ ਹੀ ਟੱਪੇ ਬਣਾਏ ਨੇ, ਵੀ ਉਹ ਪੰਜਾਬੀ ਬੋਲੇ ਨਾ ਮੈਂ ਇੰਗਲਿਸ਼ ਤੇ ਅੜਦਾ ਸੀ, ਉਹ ਮੇਰੀ ਲੁੱਕ ਤੇ ਮਰਦੀ ਸੀ ਤੇ ਮੈਂ ਉਹਦੇ ਲੱਕ ਤੇ ਮਰਦਾ ਸੀ।
ਹਾਂ
ਮੈਂ ਰਾਤ ਨੂੰ ਬਾਈ ਨੂੰ ਸੁਣਾਤਾ, ਸਵੇਰੇ ਬਾਈ ਨੇ ਕਿਤੇ ਫਿਲਮ ਵਾਲੇ ਡਾਇਰੈਕਟਰਾਂ ਨੂੰ ਸੁਣਾਇਆ, ਉਹ ਕਹਿੰਦੇ ਵੀ ਡਨ ਆ ਗਾਣਾ, ਹਨਾ।
ਹੂੰ ਹੂੰ
ਉਹ ਵੀ ਸਾਨੂੰ ਪਤਾ ਨਹੀਂ ਸੀ ਵੀ ਇਹ ਇਸ ਹਿਸਾਬ ਨਾਲ ਵਿਕ ਜਾਣਾ। ਹੋਰ ਵੀ ਬਹੁਤ ਸਾਰੇ ਗਾਣੇ ਆ ਬਾਈ,
ਬਹੁਤ ਚੱਲਿਆ। ਫਿਲਮ ਤੋਂ ਵੱਧ ਮੈਨੂੰ ਲੱਗਦਾ ਉਹ ਗੀਤ ਹੀ ਚੱਲਿਆ ਉਹ।
ਉਹ ਫਿਲਮ ਨਹੀਂ ਚੱਲੀ ਸੀ, ਉਹ ਗਾਣਾ ਹੀ ਚੱਲਿਆ।
ਹਾਂ ਗਾਣਾ।
ਇੱਕ ਗਾਣਾ ਇਹ ਕਈ ਵਾਰ ਇਦਾਂ ਹੋ ਜਾਂਦਾ ਫਿਲਮਾਂ 'ਚ ਗਾਣੇ ਹਿੱਟ ਜਾਂ ਹਿੱਟ ਹੋ ਜਾਂਦੇ ਆ, ਫਿਲਮਾਂ ਨਹੀਂ ਹੁੰਦੀਆਂ। ਦਾ ਲਾਇਨ ਆਫ ਪੰਜਾਬ ਫਿਲਮ ਵਿਕੀ ਨਹੀਂ ਸੀ, ਇਹ ਸੱਚਾਈ ਆ।
ਹਾਂ ਹੂੰ ਹਾਂਜੀ ਹਾਂਜੀ
ਦਲਜੀਤ ਬਾਈ ਦੀ ਪਹਿਲੀ ਫਿਲਮ ਸੀ, ਮੇਰਾ ਵੀ ਰੋਲ ਸੀ ਉਹ 'ਚ ਛੋਟਾ ਜਿਹਾ। ਉਹ 'ਚ ਇੱਕ ਗਾਣਾ ਸੀਗਾ ਲੱਕ ਅਠਾਈ ਕੁੜੀ ਦਾ, ਸੰਤਾਲੀ ਵੇਟ ਕੁੜੀ ਦਾ।
ਹਾਂ
ਉਸ ਗਾਣੇ ਦੇ ਉੱਤੇ ਉਹ ਉਹ ਗਾਣੇ ਦੇ ਉੱਤੇ ਉਮੀਦ ਨਹੀਂ ਸੀ, ਕਿਉਂਕਿ ਗੁੱਡੂ ਧਨੋਆ ਭਾਜੀ ਜਿਹੜੇ ਡਾਇਰੈਕਟਰ ਸੀ ਉਹ ਕਹਿੰਦੇ ਯਾਰ ਵੀ ਆਹ ਕੋਈ ਗੱਲਾਂ ਥੋੜ੍ਹੀ ਹੋਈਆਂ ਲੱਕ ਵੀਹ, ਵੀ ਅਸੀਂ ਲੱਕ ਥੋੜ੍ਹੀ ਮਿਣਦੇ ਫਿਰਦੇ।
ਹੂੰ ਹੂੰ ਬਚਨ ਬੇਦਲ ਦਾ ਲਿਖਿਆ ਹੋਇਆ ਸੀ।
ਉਹਦੇ ਉੱਤੇ ਪੰਜ ਗੀਤਕਾਰਾਂ ਦੀ ਮਿਹਨਤ ਹੋਈ ਸੀ, ਅੱਜ ਤੱਕ ਕਿਸੇ ਨੇ ਸੱਚਾਈ ਨਹੀਂ ਦੱਸੀ, ਕਿਉਂਕਿ ਅੱਜ ਵੀ ਜੇ ਉਹਦੀ ਸੀਡੀ ਤੁਸੀਂ ਚੱਕਦੇ ਹੋ ਉਹਦੇ ਉੱਤੇ ਲਿਖਿਆ ਹੈ ਲਿਰਿਕਸ ਆਨੰਦ ਰਾਜ ਆਨੰਦ।
ਅੱਛਾ ਅੱਛਾ, ਠੀਕ ਹੈ। ਅੱਛਾ,
ਹਾਂਜੀ, ਉਹਦੇ ਉੱਤੇ ਵੀ ਬਚਨ ਬੇਦਲ ਸਾਹਿਬ ਦਾ ਨਾਮ ਨਹੀਂ ਹੈਗਾ।
ਇਹ ਕਿਉਂ?
ਉਹ ਇਦਾਂ ਹੋ ਗਿਆ ਸੀ, ਉਹ ਗਾਣਾ ਜਦੋਂ ਅਸੀਂ ਬਣਾਇਆ ਨਾ, ਮੇਰੇ ਯਾਦ ਆ ਸਮਰਾਲਾ ਚੌਂਕ ਦੀਆਂ ਜਿਹੜੀਆਂ ਮੇਨ ਬੱਤੀਆਂ ਨੇ, ਮੈਂ ਤੇ ਦਲਜੀਤ ਬਾਈ ਦੋਨੇ ਚੰਡੀਗੜ੍ਹ ਨੂੰ ਜਾ ਰਹੇ ਸੀ ਕੋਈ ਕੰਮ, ਤਾਂ ਬਾਈ ਕਹਿੰਦਾ ਯਾਰ ਇੱਕ ਗਾਣਾ ਆਇਆ ਮੇਰੇ ਕੋਲ ਵੀ ਲੱਕ ਅਠਾਈ ਕੁੜੀ ਦਾ, ਸੰਤਾਲੀ ਵੇਟ ਕੁੜੀ ਦਾ, ਹੁਸਨ ਜਵਾਨੀ ਬੱਲੇ ਬੱਲੇ, ਨਖਰਾ ਬੜਾ ਗ੍ਰੇਟ ਕੁੜੀ ਦਾ।
ਹਾਂ ਹੂੰ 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 ਗਾਣੇ ਦਾ।
ਉਹਦਾ ਨਾਮ ਸੀ ਨਖਰਾ ਗਾਣੇ ਦਾ।
ਹਾਂ,
ਤੇ ਕਾਲੇ ਰੰਗ ਦਾ ਗੇਟ ਕੁੜੀ ਦਾ, ਬਾਪੂ ਆਉਂਦਾ ਲੇਟ ਕੁੜੀ ਦਾ, ਲੱਕ ਮਤਲਬ ਲੱਕ ਵੀਹ ਮੇਨ ਨਹੀਂ ਸੀ, ਉਹ ਗਾਣੇ ਦੀ ਸ਼ੁਰੂਆਤ ਦੀ ਪਹਿਲੀ ਲਾਈਨ ਸੀ।
ਅੱਛਾ, ਹਾਂ ਹਾਂ
ਮੈਂ ਕਿਹਾ ਬਾਈ ਇਹਨੂੰ ਇਦਾਂ ਕਰ ਲਈਏ ਵੀ ਲੱਕ ਅਠਾਈ ਕੁੜੀ ਦਾ ਚਾਲੀ ਵੀ ਇਹਨੂੰ ਮੇਨ ਤੇ ਰੱਖ ਲਈਏ।
ਹਾਂ
ਫਿਰ ਉਹਦੀ ਪਹਿਲੀ ਸਥਾਈ ਸੀ ਜਿਹੜੀ, ਉਹ ਦਲਜੀਤ ਬਾਈ ਵੀ ਗੀਤਕਾਰ ਹੈ, ਬਾਈ ਗੀਤਕਾਰ ਵੀ ਆ।
ਹੂੰ ਹੂੰ
ਦਲਜੀਤ ਬਾਈ ਨੇ ਬਣਾਈ ਸੀ ਵੀ ਲੱਕ ਅਠਾਈ ਕੁੜੀ ਦਾ, ਸੰਤਾਲੀ ਵੇਟ ਕੁੜੀ ਦਾ, ਤੇ ਕਰਦਾ ਸੀ ਮੈਂ ਵੇਟ ਕੁੜੀ ਦਾ ਨਾ, ਉਹ ਦਲਜੀਤ ਬਾਈ ਨੇ ਗੱਲ ਬਣਾਈ ਸੀ।
ਹੂੰ
ਉਹਦੇ ਵਿੱਚ ਫਿਰ ਮੇਰਾ ਇੱਕ ਗਾਣਾ ਆਇਆ ਸੀ, ਤੈਨੂੰ ਗੱਡੀ 'ਚ ਬਿਠਾ ਕੇ ਲੈ ਜਾਨੀ ਮੈਂ ਐਲੇ ਨੂੰ ਛੱਡ ਪਹਿਲੇ ਨੂੰ।
ਐਲ ਏ ਨੂੰ, ਹਾਂ, ਬਹੁਤ ਚੱਲਿਆ ਉਹ।
ਉਹ ਉਹ ਟੱਪਾ ਮੈਂ ਲਿਖਿਆ ਸੀਗਾ ਵੀ ਕੁੜੀ ਦਾ ਚਿੱਟਾ ਆਈਫੋਨ ਲਾ ਕੇ ਐਲ ਏ ਵਾਲੀ ਟੋਨ, ਹਨਾ, ਮੈਨੂੰ ਕਰੇ ਟੀਚਰਾਂ ਹਾਂ ਵੀ ਕਿਸ ਤਰ੍ਹਾਂ, ਉਹ ਮੈਂ ਲਿਖਿਆ ਸੀ।
ਹਾਂ ਹਾਂ
ਫਿਰ ਉਹਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਮਿਹਨਤ ਸੀਗੀ ਜੋ ਜੋ ਹਨੀ ਸਿੰਘ ਬਾਈ ਨੇ ਵੀ ਉਹਦੇ ਵਿੱਚ ਇੱਕ ਟੱਪਾ ਲਿਖਿਆ ਸੀਗਾ।
ਹੂੰ ਹੂੰ ਬਹੁਤ ਟੈਲੈਂਟਡ ਹੈ। ਹਾਂ ਹਾਂ
ਮਤਲਬ ਬੇਦਲ ਸਾਹਿਬ ਦਾ ਨਾਮ ਆਇਆ ਨਹੀਂ ਸੀ ਅਖਬਾਰ ਦੇ ਵਿੱਚ।
ਅੱਛਾ।
ਮੈਨੂੰ ਇਹ ਲੱਗਿਆ ਵੀ ਬੇਦਲ ਸਾਹਿਬ ਨੇ ਪਹਿਲੀ ਲਾਈਨ ਉੱਥੋਂ ਸਟਾਰਟ ਕੀਤੀ ਆ। ਬੇਦਲ ਸਾਹਿਬ ਨੂੰ ਵੀ ਨਹੀਂ ਪਤਾ ਸੀ ਕਿ ਗਾਣਾ ਕਿਹੜੇ ਕਿਹੜੇ ਗੀਤਕਾਰਾਂ ਨੇ ਬਹਿ ਕੇ ਪੂਰਾ ਕਰਤਾ।
ਹੂੰ ਹਾਂ
ਜਦੋਂ ਆਇਆ ਤਾਂ ਮੈਂ ਬਾਈ ਨੂੰ ਕਿਹਾ ਵੀ ਨਾਂ ਕਿਹਦਾ ਪਾਈਏ, ਬਾਈ ਕਹਿੰਦਾ ਵੀ ਬੇਦਲ ਸਾਹਿਬ ਦਾ ਹੀ ਪਾ ਦਿਓ, ਕੋਈ ਗੱਲ ਨਹੀਂ, ਵੀ ਉਹਨਾਂ ਦੀ ਪਹਿਲੀ ਲਾਈਨ ਹੁੱਕੇ ਉਹਨਾਂ ਦੀ ਆ, ਇਹ 'ਚ ਕੋਈ ਸ਼ੱਕ ਨਹੀਂ, ਪਹਿਲੀ ਲਾਈਨ ਹੀ ਉਹਨਾਂ ਦੀ ਆ ਜਦੋਂ, ਹਨਾ, ਵਿੱਚ ਤਾਂ ਫਿਰ ਕੋਈ ਵੀ ਲਿਖ ਲੈਂਦਾ, ਗੱਲ ਤਾਂ ਮੇਨ ਦੀ ਹੁੰਦੀ ਆ।
ਹੂੰ ਹੋ ਹਾਂ ਹਾਂ ਹਾਂ
ਮੈਂ ਮੈਂ ਆਫਿਸ 'ਚ ਬੈਠਾ, ਇੱਕ ਅਖਬਾਰ ਆਇਆ ਜਗਬਾਣੀ ਪੇਪਰ ਆਉਂਦਾ ਹੁੰਦਾ ਸੀ ਆਫਿਸ 'ਚ ਸਾਡੇ, ਉਹਦੇ ਉੱਤੇ ਲਿਖਿਆ ਹੋਇਆ ਸੀ ਵੀ ਦਾ ਲਾਇਨ ਆਫ ਪੰਜਾਬ ਦਾ ਪਹਿਲੇ ਨੰਬਰ ਤੇ, ਉਹ ਪਹਿਲੇ ਪੰਜ ਗਾਣੇ ਆਉਂਦੇ ਹੁੰਦੇ ਸੀ ਨਾ, ਤਾਂ ਉਹਦੇ ਉੱਤੇ ਲਿਖਿਆ ਹੋਇਆ ਲੱਕ ਵੀਹ ਪਹਿਲੇ ਨੰਬਰ ਤੇ, ਨਾਲ ਲਿਖਿਆ ਆਨੰਦ ਰਾਜ ਆਨੰਦ ਲਿਰਿਕਸ।
ਹਾਂ ਹਾਂਜੀ ਹਾਂਜੀ ਹੂੰ
ਤਾਂ ਮੈਂ ਜਗਬਾਣੀ ਤੇ ਕਾਲ ਕੀਤੀ, ਮੈਂ ਕਿਹਾ ਯਾਰ ਵੀ ਬਈ ਤੁਸੀਂ ਧੱਕਾ ਕਰ ਰਹੇ ਹੋ ਯਾਰ, ਪੁੱਛ ਤਾਂ ਲਿਆ ਕਰੋ ਲਿਖਿਆ ਕਿਹਨੇ ਆ।
ਹਾਂ।
ਕਹਿੰਦੇ ਵੀ ਸਾਨੂੰ ਪਤਾ ਨਹੀਂ ਹੈਗਾ ਇਹ ਪਿਰਤੀ ਨੇ ਲਿਖਿਆ। ਮੈਂ ਕਿਹਾ ਮੈਂ ਪਿਰਤੀ ਬੋਲਦਾ ਯਾਰ, ਵੀ ਇਹਦੇ ਪੰਜ ਗੀਤਕਾਰ ਨੇ, ਦਲਜੀਤ ਬਾਈ ਵੀ ਆ, ਹਨੀ ਸਿੰਘ ਆ, ਜੱਗੀ ਵੀਰਾ ਵੀ ਵਿੱਚ ਆ, ਥੋੜੀ ਜਿਹੀ ਇੱਕ ਲਾਈਨ ਰਾਜ ਬਰਾੜ ਬਾਈ ਨੇ ਵੀ।
ਹੂੰ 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 ਹਾਂ। ਰਾਜ ਬਰਾੜ ਹੋਣਾ।
ਹਾਂ, ਉੱਥੇ ਇਕੱਠੇ ਹੁੰਦੇ ਸੀ ਨਾ ਸਾਰੇ, ਸਤਾਰਾਂ ਸੈਕਟਰ ਸੀਗਾ ਸਰਸਵਤੀ ਸਟੂਡੀਓ ਦੇ ਵਿੱਚ।
ਹਾਂ। ਹਾਂਜੀ।
ਤਾਂ ਮਤਲਬ ਮੈਂ ਕਿਹਾ ਵੀ ਯਾਰ ਚਾਰ ਪੰਜ ਗੀਤਕਾਰ ਨੇ ਵੀ, ਪਰ ਬਾਈ ਨਾਲ ਗੱਲ ਹੋਈ ਆ ਬਈ ਇਹਦੇ ਉੱਤੇ ਜਿਹੜਾ ਗੀਤਕਾਰ ਆ ਜਿਹਨੇ ਇਹਦੀ ਹੁੱਕ ਲਾਈਨ ਲਿਖੀ ਆ ਉਹ ਬਚਨ ਬੇਦਲ ਸਾਹਿਬ, ਅਸੀਂ ਰਿਸਪੈਕਟ ਕਰਦੇ ਆ ਬਾਈ ਦੀ, ਬਈ ਉਹਨਾਂ ਦਾ ਨਾਮ ਦਿਓ।
ਹਾਂ। ਹੂੰ ਹੂੰ
ਫਿਰ ਪਹਿਲੇ ਚਾਰ ਦਿਨ ਤਾਂ ਆਨੰਦ ਰਾਜ ਆਨੰਦ ਹੀ ਆਉਂਦਾ ਰਿਹਾ।
ਹੂੰ
ਫਿਰ ਮੈਂ ਉਹਨਾਂ ਨਾਲ ਥੋੜਾ ਜਿਹਾ ਝਗੜਿਆ, ਫਿਰ ਬਚਨ ਬੇਦਲ ਸਾਹਿਬ ਦਾ ਨਾਮ ਅਖਬਾਰ ਦੇ ਵਿੱਚ ਪਵਾਇਆ, ਪਰ ਸੀਡੀਆਂ ਵਿੱਚ ਨਹੀਂ ਹੈਗਾ।
ਹੂੰ ਹੂੰ।
ਉਹ ਅੱਜ ਵੀ ਆਨੰਦ ਰਾਜ ਆਨੰਦ ਹੀ ਆ।
ਚਲੋ, ਬਹੁਤ ਬਹੁਤ ਤਰ੍ਹਾਂ ਦੇ ਕਿੱਸੇ ਪ੍ਰਤੀ ਤੁਸੀਂ ਸਾਂਝੇ ਕੀਤੇ ਨੇ, ਪਰ ਮੈਨੂੰ ਲੱਗਦਾ ਕਿ Rajvir Jawanda ਹੋਰਾਂ ਦੀ।